ਵਾਰੀ ਸੈਂਪਲ ਦਿਖਾ ਦਵਾਂ। ਆਹ ਉਹ ਸੈੱਟ ਆ, ਚੌਕਰ ਸੈੱਟ ਆ। ਇੱਥੋਂ ਸਟਾਰਟਿੰਗ ਹੋਣੀ ਆ, ਪਚਵੰਜਾ ਰੁਪਏ ਦਾ ਤੁਹਾਨੂੰ ਪਊਗਾ। ਇਹ ਪੂਰੇ ਪੰਜਾਬ ਦੀ ਗਾਰੰਟੀ ਹੈ, ਜਿੱਥੇ ਲੁਧਿਆਣਾ, ਜਲੰਧਰ, ਜਿੱਥੇ ਮਰਜ਼ੀ ਘੁੰਮ ਲਿਓ, ਤੁਹਾਨੂੰ ਇਹ ਰੇਟ 'ਚ ਕਿਤੇ ਨਹੀਂ ਮਿਲਣਾ। ਪਰ ਬਜਰੀ ਬਜਰੀ ਵਾਲਾ ਡਿਜ਼ਾਈਨ ਬੋਲਦੇ ਆ।
ਇਹ ਇੱਕ ਫਲੈਕਸੀਬਲ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤੋੜੋ ਮਰੋੜੋ।
ਆਹ ਦੇਖ ਲਓ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਮਰੋੜੀ ਜਾਓ, ਕੋਈ ਕਰੀ ਜਾਓ, ਜਿੱਦਾਂ ਤੁਹਾਡਾ ਗਲਾ ਉਸ ਹਿਸਾਬ ਨਾਲ ਐਡਜਸਟੇਬਲ ਹੋ ਜਾਂਦਾ। ਐਡਜਸਟੇਬਲ ਸੈੱਟ ਆ, ਕੋਈ ਹਾਰਡ ਕੁਆਲਿਟੀ ਨਹੀਂ, ਸਟੋਨ ਵੀ ਬੜਾ ਵਧੀਆ ਲੱਗਾ ਆ।
ਅੱਛਾ ਜੀ।
ਠੀਕ ਹੈ ਜੀ।
ਮਾਰਕੀਟ ਵਿੱਚ ਤੁਹਾਨੂੰ ਇਹ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ।
ਦੋ ਹਜ਼ਾਰ ਰੁਪਏ ਦਾ।
ਹਾਂਜੀ, ਹਜ਼ਾਰ ਰੁਪਏ ਦਾ ਰੈਂਟ ਹੀ ਆ।
ਅੱਛਾ ਜੀ।
ਤੁਹਾਨੂੰ ਉਹਨਾਂ ਨੇ ਕੀ ਕਹਿਣਾ, ਸਿਰਫ ਜਾਂਦਿਆਂ ਨੂੰ ਕੀ ਕਹਿਣਾ, ਆਹ ਦੇਖੋ ਮੈਮ ਸੈੱਟ ਕਿੰਨਾ ਵਧੀਆ, ਕੁਆਲਿਟੀ ਦੇਖੋ, ਆਹ ਦੇਖੋ ਫਲੈਕਸੀਬਲ ਆ। ਆਹੀ ਚੀਜ਼ਾਂ ਤੁਹਾਨੂੰ ਦਿਖਾ ਕੇ ਉਹਨਾਂ ਤੁਹਾਡੇ ਕੋਲ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਮਾਂਜ ਲੈਣਾ ਜੀ।
ਤੇ ਆਪਾਂ ਤੁਹਾਨੂੰ ਦਵਾਂਗੇ ਸਿਰਫ ਸਾਢੇ ਸੱਤ ਸੌ ਦਾ, ਚਾਹੇ ਇਹ ਦੁਕਾਨਦਾਰ ਵਾਲਾ ਲੈ ਜਾਏ, ਚਾਹੇ ਰਿਟੇਲ ਵਾਲਾ।
ਇਹ ਵਾਲਾ ਇਹਦਾ ਰੇਟ ਕੀ ਹੈ ਜੀ?
ਇਹ ਸਾਨੂੰ ਪਊਗਾ ਸਾਢੇ ਪੰਜ ਸੌ ਦਾ। ਮਾਰਕੀਟ 'ਚ ਇਹੀ ਸੈੱਟ ਤੁਹਾਨੂੰ ਦੋ ਹਜ਼ਾਰ ਦਾ ਮਿਲੂਗਾ, ਇਹ ਵੀ ਗਾਰੰਟੀ ਆ।
ਅੱਛਾ ਜੀ।
ਹਾਂਜੀ,
ਤੁਸੀਂ ਸਕਰੀਨਸ਼ਾਟ ਲੈ ਕੇ ਪਤਾ ਵੀ ਕਰ ਸਕਦੇ, ਬਾਜ਼ਾਰ ਘੁੰਮ ਸਕਦੇ, ਸਾਡੇ ਵੱਲੋਂ ਖੁੱਲੀ ਛੁੱਟੀ ਆ।
ਮੇਰੇ ਕੋਲ ਇਹ ਵਾਲੇ ਕਸਟਮਰ ਸਾਡੇ ਇੰਨੇ ਲੈ ਕੇ ਜਾਂਦੇ ਨੇ ਬਾਹਰ ਵਾਲੇ, ਸਪੈਸ਼ਲ ਬਾਹਰ ਵਾਲੇ, ਤੇ ਜਾਂ ਜਿਹੜੇ ਵਧੀਆ ਪਾਣਾ ਪਸੰਦ ਕਰਦੇ ਆ, ਉਹ ਇਹ ਚੀਜ਼ ਲੈ ਕੇ ਜਾਂਦੇ।
ਹਾਂਜੀ ਹਾਂਜੀ।
ਪੈਂਹਠ ਰੁਪਏ ਦਾ ਬਾਕਸ, ਸਾਢੇ ਪੰਜ ਰੁਪਏ ਦਾ ਸਿੰਗਲ ਪੀਸ ਪੈਣਾ ਭਾਜੀ।
ਅੱਛਾ ਜੀ।
ਹਾਂਜੀ ਭਾਜੀ, ਇਹ ਨਹੀਂ ਹੈਗਾ ਕਿ ਬਾਅਦ ਚ ਮੁੱਕਰ ਜਾਵਾਂਗੇ। ਜੇ ਸਾਢੇ ਪੰਜ ਦਾ ਸਾਢੇ ਪੰਜ, ਪੈਂਹਠ ਰੁਪਏ ਦਾ ਬਾਕਸ ਤੇ ਪੈਂਹਠ ਰੁਪਏ ਦਾ ਜੀ। ਉਸ ਤੋਂ ਬਾਅਦ ਆ ਜਾਂਦੀ ਆ ਵੀ ਦੇਖੋ, ਇਹ ਵੀ ਵਿਦਆਊਟ ਬ੍ਰਸ਼ ਆ।
ਇਹ ਕਿੰਨੇ ਰੁਪਏ ਦਾ ਪੀਸ ਹੈ ਭਾਜੀ?
ਇਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਭਾਜੀ। ਆਹ ਸਾਰੇ ਕਲਰ ਆਉਗੇ ਭਾਜੀ, ਸਾਰੇ ਕਲਰ ਆਉਗੇ।
ਠੀਕ ਹੈ ਜੀ। ਹਾਂਜੀ।
ਇਹ ਤੁਹਾਨੂੰ ਪੈਣਾ ਇੱਕ ਸੌ ਵੀਹ ਰੁਪਏ ਦਾ, ਮਤਲਬ ਦਸ ਰੁਪਏ ਦਾ ਪੀਸ ਆ। ਇਹਨੂੰ ਭਾਈ ਤੁਸੀਂ ਦਸ ਹੈਗੀ ਆ ਇਹਦੀ ਛੇ ਸੌ ਉਣੰਜਾ, ਸਾਢੇ ਛੇ ਸੌ ਰੁਪਏ ਐਮ ਆਰ ਪੀ ਆ ਜੀ।
ਅੱਛਾ ਜੀ।
ਠੀਕ ਆ, ਮਾਰਕੀਟ 'ਚ ਕਾਫੀ ਮਹਿੰਗਾ ਵਿਕਦਾ ਆ ਕਿਉਂਕਿ ਵੈਲਾਵੀਟਾ ਦਾ ਪਰਫਿਊਮ ਆ। ਸਾਡੇ ਕੋਲੋਂ ਜੇ ਕਿਸੇ ਨੇ ਦੁਕਾਨਦਾਰ ਨੇ ਲੈਣਾ, ਉਹਨੂੰ ਮਿਲੂਗਾ ਆਪਣੇ ਤਿੰਨ ਸੌ ਪੈਂਹਠ ਰੁਪਏ ਦਾ। ਸਿੰਗਲ ਕਿਸੇ ਨੇ ਯਾਨੀ ਕਿ ਇਕੱਲਾ ਬਾਕਸ ਲੈਣਾ ਹੈ ਰਿਟੇਲ 'ਚ, ਮਿਲੂਗਾ ਚਾਰ ਸੌ ਰੁਪਏ ਦਾ। ਦੋ ਫਲੇਵਰ ਤੁਹਾਨੂੰ ਮਿਲ ਜਾਣਗੇ। ਸੱਤ ਸੌ ਰੁਪਏ ਐਮ ਆਰ ਪੀ।
ਸੱਤ ਸੌ ਰੁਪਈਆ। ਹਾਂਜੀ।
ਠੀਕ ਆ ਜੀ, ਕਿੰਨਾ ਕੁ ਲੈਸ ਕਰ ਲੂਗੇ? ਅਸੀਂ ਦਵਾਂਗੇ ਸਿਰਫ ਸਾਢੇ ਚਾਰ ਸੌ ਰੁਪਏ ਦਾ।
ਅੱਛਾ ਜੀ।
ਉਹ ਤੋਂ ਬਾਅਦ ਸੈਟ ਵੇਟ ਦਾ ਆ ਜਾਂਦਾ ਪਰਫਿਊਮ। ਇੱਕ ਵਾਰੀ ਐਮ ਆਰ ਪੀ ਚੈੱਕ ਕਰੋ, ਗਿਆਰਾਂ ਸੌ ਰੁਪਏ ਐਮ ਆਰ ਪੀ। ਅਸੀਂ ਕੀ ਲੈਣਾ ਸਿਰਫ ਤੁਹਾਡੇ ਤੋਂ ਸਾਢੇ ਛੇ ਸੌ ਰੁਪਈਆ। ਸਾਢੇ ਛੇ ਸੌ ਰੁਪਈਏ 'ਚ ਇਹ ਨਹੀਂ ਕਿ ਤੁਹਾਨੂੰ ਪਹਿਲਾਂ ਲੈਸ ਕਰ ਦਿੱਤਾ, ਪਹਿਲਾਂ ਪੀਸ ਚੈੱਕ ਕਰੋ। ਸਾਢੇ ਛੇ ਸੌ ਰੁਪਏ ਵਿੱਚ ਤੁਹਾਨੂੰ ਇੱਕ ਪਰਫਿਊਮ ਇਹ ਮਿਲ ਜਾਊਗੀ, ਇੱਕ ਇਹਦੇ ਨਾਲ ਦੀ ਫ੍ਰੀ ਨਾਲ ਹੋਰ ਦੇ ਦੇਣੀ ਹੈ।
ਅੱਛਾ ਜੀ।
ਤੁਹਾਨੂੰ ਕਿੰਨੇ ਦੀ ਪੈ ਗਈ? ਸਿਰਫ ਤਿੰਨ ਸੌ ਰੁਪਏ ਦੀ। ਛੇ।
ਅੱਜ ਦੀ ਵੀਡੀਓ ਨਾ ਸਾਡੀਆਂ ਭੈਣਾਂ ਲਈ ਖਾਸ ਤੌਰ ਤੇ ਆ, ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਆ, ਕਿਉਂਕਿ ਅੱਗੇ ਨਾ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਨਾਲ ਆ ਰਹੀਆਂ ਜੀ ਆਪਣੇ ਵਰਤ ਤੇ ਗਾਹਾਂ ਨਰਾਤਿਆਂ ਦੀ ਵੀ ਤਿਆਰੀ ਆ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਰਮਿੰਦਰ ਸਿੰਘ ਰਾਜਾ ਟਾਂਡਾ ਔਰ ਹੁਸ਼ਿਆਰਪੁਰ ਤੋਂ। ਅੱਜ ਪਹੁੰਚੇ ਹੋਏ ਆ ਜੀ ਅਸੀਂ ਬਾਗਪੁਰ ਅੱਡਾ ਨੇੜੇ ਹੁਸ਼ਿਆਰਪੁਰ ਸ਼ਹਿਰ। ਸੋ ਅੱਜ ਅਸੀਂ ਪਹੁੰਚੇ ਹੋਏ ਆ ਜੀ ਸੁਪਰ ਵੂਮਨ ਕਲੈਕਸ਼ਨ ਦੀ ਸ਼ੌਪ ਤੇ। ਇੱਥੇ ਲੱਗ ਗਈ ਆ ਜੀ ਭਾਰੀ ਸੇਲ। ਤੁਹਾਨੂੰ ਇੱਥੇ ਹੋਲਸੇਲ ਰੇਟਾਂ ਦੇ ਉੱਤੇ ਮਨਿਆਰੀ ਦਾ ਸਮਾਨ ਪਲੱਸ ਆਰਟੀਫੀਸ਼ੀਅਲ ਜੁਐਲਰੀ ਮਿਲੂਗੀ। ਤੇ ਇਹ ਕੀ ਕੁਛ ਆ ਤੇ ਮੈਂ ਤਾਂ ਤੁਹਾਨੂੰ ਦੱਸਣਾ ਰਿਹਾ ਜੀ, ਕਿਉਂਕਿ ਇਹ ਜਾਣਕਾਰੀ ਲਵਾਂਗੇ ਅਸੀਂ ਭਾਜੀ ਕੋਲੋਂ। ਤੇ ਚਾਹੋ ਚਲੋ ਚੱਲਦੇ ਆ ਅੰਦਰ ਤੇ ਕਰ ਦੇਣਾ ਨਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਭਾਜੀ। ਅੱਜ ਅਸੀਂ ਆਏ ਆ ਤੁਹਾਡੀ ਸ਼ੌਪ ਤੇ, ਕਿਉਂਕਿ ਮੈਂ ਪਹਿਲਾਂ ਹੀ ਵੀਡੀਓ 'ਚ ਬੋਲ ਦਿੱਤਾ ਕਿ ਭਾਈ ਸਾਨੂੰ ਤੁਹਾਡੇ ਕੰਮ ਦੀ ਹੈ ਨਹੀਂ ਜਾਣਕਾਰੀ, ਤੇ ਸਾਡੀਆਂ ਭੈਣਾਂ ਨੂੰ ਅੱਗੇ ਆ ਰਿਹਾ ਜੀ ਨਰਾਤੇ ਆ ਗਏ, ਉਸ ਤੋਂ ਬਾਅਦ ਰੱਖੜੀ, ਵੈਡਿੰਗ ਸੀਜ਼ਨ ਆ ਗਿਆ, ਤੇ ਉਹਨਾਂ ਨੂੰ ਇਹ ਸਮਝ ਨਹੀਂ ਹੁੰਦੀ ਕਿ ਭਾਈ ਆਪਾਂ ਕਿਹੜੀ ਦੁਕਾਨ ਤੇ ਜਾਈਏ, ਕਿਉਂਕਿ ਵੱਡੇ ਵੱਡੇ ਸ਼ਹਿਰਾਂ 'ਚ ਤਾਂ ਸਸਤਾ ਸਮਾਨ ਮਿਲਦਾ, ਪਰ ਹੁਣ ਆਮ ਬੰਦੇ ਨੂੰ ਜਾਣਾ ਬਹੁਤ ਔਖਾ ਆ।
ਮੋਸਟ welcome ਆ ਜੀ। ਹਾਂਜੀ ਹਾਂਜੀ, ਠੀਕ ਆ, ਠੀਕ ਆ ਭਾਜੀ। ਹਾਂਜੀ ਹਾਂਜੀ, ਹੁਣ ਵੈਡਿੰਗ ਸੀਜ਼ਨ ਆ ਗਿਆ, ਸੀਜ਼ਨ ਸ਼ੁਰੂ ਹੋ ਜਾਂਦਾ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਭਾਜੀ। ਹਾਂਜੀ ਹਾਂਜੀ
ਤੇ ਇਸ ਕਰਕੇ ਅਸੀਂ ਆਏ ਆ
ਹਾਂਜੀ ਹਾਂਜੀ ਭਾਈ, ਵੱਡੇ ਸ਼ਹਿਰ 'ਚ ਜਾਣ ਦੀ ਲੋੜ ਹੀ ਨਹੀਂ, ਤੁਹਾਨੂੰ ਇੱਥੇ ਹੀ ਉਹਦੇ ਨਾਲ ਵੀ ਸਸਤਾ ਦੇ ਦੇਵਾਂਗੇ, ਗਾਰੰਟੀ ਦੇਵਾਂਗੇ।
ਉਹ ਤੋਂ ਵੀ ਸਸਤਾ।
ਹਾਂਜੀ ਹਾਂਜੀ,
ਮਤਲਬ ਮੈਂ ਸੁਣਿਆ ਜੀ ਕਹਿੰਦੇ ਤੁਸੀਂ ਦਿੱਲੀ ਵਾਲੇ ਰੇਟਾਂ ਤੇ ਸਮਾਨ ਦੇ ਰਹੇ,
ਮੈਂ ਕਿਹਾ ਉਹ ਦਿੱਲੀ ਲੁਧਿਆਣੇ ਤੋਂ ਇੱਕ ਰੁਪਿਆ ਸਸਤਾ ਹੀ ਹੋਊਗਾ ਜੀ, ਮਹਿੰਗਾ ਨਹੀਂ ਹੋਊਗਾ ਜੀ।
ਤੇ ਫਿਰ ਆਪਾਂ ਜੀ ਕਰੀਏ ਸ਼ੁਰੂ।
ਪਹਿਲਾਂ ਤਾਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਰਾਜੇ ਭਾਜੀ, ਜਿਹੜਾ ਤੁਸੀਂ ਸਾਡੀ ਸ਼ਾਪ ਤੇ ਆਏ ਆ ਜੀ, ਤੇ ਤੁਹਾਡੇ ਜਿੰਨੇ ਵੀ ਸਬਸਕ੍ਰਾਈਬਰ ਦੇਖ ਰਹੇ ਆ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ
ਮੇਰੀ ਦੁਕਾਨ ਦਾ ਨਾਮ ਇਹਨਾਂ ਨੇ ਦੱਸ ਦਿੱਤਾ ਹੈ ਜੀ। ਵੀਡੀਓ ਨਾਲ ਲੰਬੀ ਕਰਦੇ ਹੋਏ ਤੁਹਾਨੂੰ ਪਹਿਲਾਂ ਆਜੋ ਆਈਟਮਾਂ ਦਿਖਾਉਣੀਆਂ ਅਸੀਂ ਸਟਾਰਟ ਕਰਦੇ ਹਾਂ ਜੀ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਜਿੱਦਾਂ ਅੱਜ ਸਾਰੀਆਂ ਭੈਣਾਂ ਨੂੰ ਵਿਆਹਾਂ ਸੀਜ਼ਨਾਂ ਵਿੱਚ ਚਾਹੀਦੇ ਹੁੰਦੇ ਸੈੱਟ ਵਗੈਰਾ ਚਾਹੀਦੇ ਹੁੰਦੇ ਆ, ਏਅਰਿੰਗਸ ਵਗੈਰਾ ਚਾਹੀਦੇ ਹੁੰਦੇ ਆ, ਉਹਨਾਂ ਨੂੰ ਨਵਾਂ ਨਵਾਂ ਸਾਰਾ ਕੁਝ ਚਾਹੀਦਾ ਹੁੰਦਾ ਤੇ ਸਸਤੇ ਰੇਟਾਂ ਤੇ ਚਾਹੀਦਾ ਹੁੰਦਾ ਆ। ਅਸੀਂ ਤੁਹਾਨੂੰ ਉਹੀ ਚੀਜ਼ ਸਸਤੇ ਰੇਟਾਂ ਤੇ ਤੇ ਵਧੀਆ ਰੇਟ ਤੇ ਦਵਾਂਗੇ, ਸਸਤੀ ਚੀਜ਼ ਦਵਾਂਗੇ।
ਜੀ, ਆਪਾਂ ਹੁਣ ਕੀ ਸ਼ੁਰੂ ਕਰਨਾ ਜੀ ਪਹਿਲਾਂ?
ਆਪਾਂ ਪਹਿਲਾਂ ਸੈੱਟ ਦਿਖਾਣੇ ਆ ਜੀ।
ਹਾਂਜੀ,
ਤੇ ਪਚਵੰਜਾ ਰੁਪਏ ਤੋਂ ਹੋ ਜਾਂਦੀ ਆ, ਉਹ ਸਾਡੇ ਕੋਲ ਆਊਟ ਆਫ ਸਟਾਕ ਆ, ਉਹ ਆਪਾਂ ਕਰਵਾ ਚੌਥ ਦੇ ਲਾਗੇ ਲੈ ਕੇ ਆਣਾ ਆ, ਕਿਉਂਕਿ ਉਹ ਸਸਤੀ ਚੀਜ਼ ਹੁੰਦੀ ਆ। ਸਾਡੇ ਕੋਲ ਆਹ ਵਾਲੇ ਸੈੱਟ ਹੈਗੇ ਸੌ ਸੌ ਰੁਪਏ ਦੇ।
ਅੱਛਾ ਜੀ,
ਹਾਂਜੀ, ਜੇ ਤੁਹਾਨੂੰ ਸੌ ਰੁਪਏ ਕਹਿ ਤਾਂ ਮਤਲਬ ਸੌ ਰੁਪਏ ਦਾ ਹੀ ਤੁਹਾਨੂੰ ਦਵਾਂਗੇ ਆਪਾਂ।
ਅੱਛਾ ਜੀ,
ਹਾਂਜੀ, ਸੌ ਤਾਂ ਮਤਲਬ ਸੌ ਰੁਪਈਆ। ਤੁਹਾਨੂੰ ਵੈਰਾਈਟੀ ਮਿਲ ਜੂਗੀ ਕਾਫੀ।
ਹਾਂਜੀ ਹਾਂਜੀ।
ਠੀਕ ਆ ਜੀ, ਸਾਰੇ ਸੌ ਸੌ ਰੁਪਏ ਵਾਲੇ ਸੈੱਟ ਆ।
ਤੇ ਭੈਣ ਜੀ ਇਹਨਾਂ 'ਚ ਇਦਾਂ ਤਾਂ ਨਹੀਂ ਹੁੰਦਾ ਕਿ ਜੇ ਤੁਸੀਂ ਇਹ ਸਸਤਾ ਵੇਚ ਰਹੇ ਆ ਤੇ ਇਹਦੇ ਉੱਤੇ ਜਿਹੜੇ ਨਾਗੇ ਆ ਜਾਂ ਇਹਨਾਂ ਦਾ ਕੋਈ ਲਿਖ ਜਾਊਗਾ?
ਨਹੀਂ ਨਹੀਂ ਜੀ, ਇਹ ਸੈਮੀ ਏਡੀ ਹੁੰਦਾ ਆ ਜੀ।
ਅੱਛਾ ਜੀ,
ਹਾਂਜੀ, ਇੱਕ ਤਾਂ ਏਡੀ ਹੁੰਦਾ ਓਰੀਜਨਲ, ਇੱਕ ਸੈਮੀ ਏਡੀ ਹੁੰਦਾ, ਇਹ ਇੰਨੀ ਜਲਦੀ ਖਰਾਬ ਨਹੀਂ ਹੁੰਦਾ।
ਹਾਂਜੀ, ਅੱਛਾ ਜੀ, ਹਾਂਜੀ,
ਨਾਲੇ ਇਹ ਡੇਲੀ ਰੂਟੀਨ ਚ ਪੈਂਦਾ ਆ, ਵਿਆਹਾਂ ਚ ਪੈਂਦਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਅਟੈਂਡ ਕਰ ਲਓ, ਉਹ ਤਾਂ ਆਪਣੀ ਸਾਂਭ ਸੰਭਾਲ ਤੇ ਹੁੰਦਾ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਤੇ ਇਸ ਤੋਂ ਬਾਅਦ ਜੀ ਅੱਗੇ?
ਇਸ ਤੋਂ ਬਾਅਦ ਥੋੜੀ ਉੱਪਰ ਰੇਂਜ ਹੋ ਜਾਂਦੀ ਆ।
ਹਾਂਜੀ,
ਠੀਕ ਹੈ ਜੀ।
ਸੋ ਜਦ ਤੱਕ ਉਹ ਜਦ ਤੱਕ ਉਹ ਦਿਖਾਲਦੇ, ਮੈਂ ਤੁਹਾਨੂੰ ਇੱਕ ਵਾਰੀ ਸੈਂਪਲ ਦਿਖਾ ਦੇਵਾਂ। ਆਹ ਉਹ ਸੈੱਟ ਆ, ਚੌਕਰ ਸੈੱਟ ਆ, ਇੱਥੋਂ ਸਟਾਰਟਿੰਗ ਹੋਣੀ ਆ, ਪਚਵੰਜਾ ਰੁਪਏ ਦਾ ਤੁਹਾਨੂੰ ਪਊਗਾ। ਇਹ ਪੂਰੇ ਪੰਜਾਬ ਦੀ ਗਾਰੰਟੀ ਹੈ, ਜਿੱਥੇ ਲੁਧਿਆਣਾ, ਜਲੰਧਰ, ਜਿੱਥੇ ਮਰਜ਼ੀ ਘੁੰਮ ਲਿਓ, ਤੁਹਾਨੂੰ ਇਹ ਰੇਟ 'ਚ ਕਿਤੇ ਨਹੀਂ ਮਿਲਣਾ। ਪਰ ਇਹ ਹਲੇ ਆਊਟ ਆਫ ਸਟਾਕ ਆ। ਇਹ ਤੁਹਾਨੂੰ ਇੱਕ ਸੈਂਪਲ ਦਿਖਾਇਆ ਕਿ ਸਾਡੇ ਕੋਲੋਂ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਤੇ ਭਾਜੀ ਇਹ ਜਿਹੜੇ ਤੁਹਾਡਾ ਇਹ ਗਹਿਣੇ ਆ ਜਾਂ ਜੋ ਵੀ ਕੋਸਮੈਟਿਕ ਦਾ ਸਮਾਨ ਆ ਜਾਂ ਮਤਲਬ ਆਰਟੀਫਿਸ਼ਲ ਹੁੰਦੀ, ਇਹ ਮੈਨੂੰ ਪਤਾ ਲੱਗਾ ਤੁਸੀਂ ਬਾਹਰੋਂ ਐਕਸਪੋਰਟ ਕਰਦੇ ਆ?
ਹਾਂਜੀ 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 ਭਾਜੀ, ਸਾਡਾ ਯਾਨੀ ਕਿ ਇਹ ਹੁੰਦਾ ਭਾਜੀ ਸਾਡਾ ਕਿ ਸਾਨੂੰ ਜਿੱਥੋਂ ਸਸਤਾ ਮਿਲ ਜਾਵੇ, ਜਿੰਨਾ ਬੈਨੀਫਿਟ, ਕਿਉਂਕਿ ਸਾਨੂੰ ਸਸਤਾ ਮਿਲੂਗਾ ਤਾਂ ਹੀ ਅੱਗੇ ਅਸੀਂ ਸਸਤਾ ਦੇਵਾਂਗੇ ਨਾ ਭਾਜੀ।
ਸਸਤਾ ਲਵਾਂਗੇ, ਠੀਕ ਹੈ
ਸਾਡਾ ਮਾਰਜਨ ਬਹੁਤ ਮਿਨੀ।
ਤੇ ਨਾਲੇ ਜਿਹੜਾ ਪਚਵੰਜਾ ਵਾਲਾ ਸੈੱਟ ਹੈ ਨਾ, ਉਹ ਅਸੀਂ ਪਿਛਲੇ ਸਾਲ ਬਹੁਤ ਜ਼ਿਆਦਾ ਸੇਲ ਕੀਤਾ, ਘੱਟੋ ਘੱਟ ਵੀ ਦੋ ਢਾਈ ਸੌ ਸੇਲ ਸੈੱਟ ਸੇਲ ਕੀਤੇ ਉਹਦੇ ਆਪਾਂ।
ਠੀਕ ਹੈ ਜੀ,
ਹਾਂਜੀ, ਹੁਣ ਤੁਹਾਨੂੰ ਉੱਦਾਂ ਅਸੀਂ ਦਿਖਾ ਦਿੰਦੇ ਆ ਸੈੱਟ ਥੋੜੀ ਵਧੀਆ ਕੁਆਲਿਟੀ ਦੇ ਵਿੱਚ। ਠੀਕ ਹੈ ਜੀ, ਪਹਿਲਾਂ ਇਹ ਝੁਮਕੀ ਚੈੱਕ ਕਰੋ।
ਹਾਂਜੀ
ਠੀਕ ਹੈ ਜੀ, ਉਸ ਤੋਂ ਬਾਅਦ ਇਹਦਾ ਸੈੱਟ ਚੈੱਕ ਕਰੋ, ਚੋਕਰ ਇਹਦਾ।
ਹਾਂਜੀ,
ਇਹ ਵਾਲਾ ਤੁਹਾਨੂੰ ਪਊਗਾ ਤਿੰਨ ਸੌ ਵੀਹ ਰੁਪਏ ਦਾ।
ਅੱਛਾ ਜੀ,
ਠੀਕ ਹੈ ਜੀ, ਆਪਾਂ ਰੇਟ ਲਿਖੇ ਹੋਏ ਆ ਸਭ ਦੇ, ਇਹ ਨਹੀਂ ਕਿ ਅਸੀਂ ਕਿਹਾ ਕੁਝ ਹੋਰ ਆ ਦਵਾਂਗੇ ਕੁਝ ਹੋਰ।
ਹਾਂਜੀ, ਅੱਛਾ ਜੀ,
ਜੇ ਕੋਈ ਕਸਟਮਰ ਲੈਂਦਾ ਆਪ ਵੀ ਕੱਢ ਲਾ ਕੱਢ ਸਕਦਾ ਸਮਾਨ, ਜਿਹੜਾ ਮਰਜ਼ੀ ਕਰ ਲਓ, ਰੇਟ ਸਭ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਆ।
ਹਾਂਜੀ, ਠੀਕ ਹੈ ਜੀ। ਤੇ ਜੇ ਕਿਸੇ ਨੇ ਜੀ ਭੈਣ ਜੀ ਸੇਲ ਵਾਸਤੇ ਲੈਣੇ ਹੋਣ, ਜਿੱਦਾਂ ਕਿਸੇ ਦੁਕਾਨ ਤੇ ਸੇਲ ਕਰਨ?
ਉਹਨਾਂ ਲਈ ਲੈਸ ਹੋਰ ਹੋ ਜਾਂਦਾ ਆ, ਉਹਨਾਂ ਲਈ ਵੀ ਰੇਟ ਦੱਸਾਂਗੇ ਆਪਾਂ ਤੁਹਾਨੂੰ, ਅਲੱਗ-ਅਲੱਗ ਰੇਟ ਹੁੰਦਾ ਆ।
ਅੱਛਾ ਜੀ, ਹਾਂਜੀ। ਤੇ ਘਰ ਵੀ ਤੁਸੀਂ ਆਨਲਾਈਨ ਇਹ ਭੇਜ ਦਿੰਦੇ ਜੀ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਸਾਡਾ ਆਲ ਇੰਡੀਆ ਡਿਲੀਵਰੀ ਹੈਗੀ ਆ ਜੀ।
ਠੀਕ ਹੈ ਜੀ,
ਪਰ ਸੀਓਡੀ ਹੈ ਨਹੀਂ ਇਧਰੋਂ ਹੁਸ਼ਿਆਰਪੁਰ ਤੇ, ਯਾਨੀ ਕਿ ਸਾਡੀ ਦੁਕਾਨ ਤੋਂ ਦਸ ਕਿਲੋਮੀਟਰ ਦੇ ਅੰਡਰ ਅੰਡਰ ਜਿੰਨੇ ਵੀ ਏਰੀਆ ਜਿੰਨਾ ਵੀ ਆਉਂਦਾ, ਹੁਸ਼ਿਆਰਪੁਰ ਸਿਟੀ ਆਉਂਦੀ ਹੈ, ਇਧਰੋਂ ਸਾਡੇ ਹਰਿਆਣਾ ਲੱਗਦਾ,
ਸੀਓਡੀ ਸਿਰਫ ਹੁਸ਼ਿਆਰਪੁਰ ਸਿਟੀ ਵਿੱਚ ਆ।
ਹਾਂਜੀ।
ਉਹਨਾਂ ਤੇ ਕੈਸ਼ ਔਨ ਡਿਲੀਵਰੀ ਵੀ ਹੋ ਜੂਗੀ, ਪਰ ਆਰਡਰ ਤੁਹਾਡਾ ਦੋ ਸੌ ਤੋਂ ਉੱਪਰ ਹੋਣਾ ਚਾਹੀਦਾ।
ਇੱਕ ਇਹ ਵਾਲਾ ਸੈੱਟ ਆ ਜੀ, ਇਹ ਤੁਹਾਨੂੰ ਪਊਗਾ ਇੱਕ ਸੌ ਪਚਾਸੀ ਰੁਪਏ ਦਾ।
ਠੀਕ ਹੈ ਜੀ।
ਇਹ ਦੁਕਾਨਦਾਰ ਵਾਲਾ ਰੇਟ ਆ।
ਅੱਛਾ ਜੀ।
ਹਾਂਜੀ, ਜੇ ਕਿਸੇ ਨੇ ਰਿਟੇਲ 'ਚ ਸਿੰਗਲ ਪੀਸ ਲੈਣਾ ਤਾਂ ਦੋ ਸੌ ਦਾ ਹੈ।
ਠੀਕ ਹੈ ਜੀ।
ਮਤਲਬ ਕਿ ਜ਼ਿਆਦਾ ਮਾਰਜਨ ਨਹੀਂ, ਦਸ ਜਾਂ ਪੰਦਰਾਂ ਰੁਪਏ ਮਾਰਜਨ ਹਰੇਕ ਚੀਜ਼ ਦੇ ਵਿੱਚ।
ਠੀਕ ਹੈ ਜੀ। ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਬ੍ਰਾਈਡਲ ਸੈੱਟ।
ਹਾਂਜੀ।
ਠੀਕ ਆ ਜੀ, ਇਹ ਤੁਸੀਂ ਮਾਰਕੀਟ ਵਿੱਚ ਜੇ ਤੁਸੀਂ ਆਪਣੇ ਜਿੱਦਾਂ ਕਿ ਵਿਆਹ ਦੇ ਵਿੱਚ ਤੁਸੀਂ ਰੈਂਟ ਤੇ ਵੀ ਰਹਿੰਦੇ, ਹਜ਼ਾਰ ਰੁਪਏ ਤੋਂ ਘੱਟ ਰੈਂਟ ਨਹੀਂ ਮਿਲਦਾ। ਠੀਕ ਆ ਜੀ, ਪਹਿਲਾਂ ਝੁਮਕੀ ਚੈੱਕ ਕਰੋ, ਇਹਨੂੰ ਐਜ਼ ਸੈਮੀ ਬ੍ਰਾਈਡਲ ਸੈੱਟ ਆ। ਠੀਕ ਆ ਜੀ, ਉਸ ਤੋਂ ਬਾਅਦ ਇਹਦਾ ਚੋਕਰ ਸੈੱਟ ਕਰੋ, ਚੈੱਕ ਕਰੋ।
ਠੀਕ ਹੈ, ਬਜਰੀ ਬਜਰੀ ਵਾਲਾ ਡਿਜ਼ਾਈਨ ਬੋਲਦੇ ਆ।
ਇਹ ਇੱਕ ਫਲੈਕਸੀਬਲ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤੋੜੋ ਮਰੋੜੋ।
ਆਹ ਦੇਖ ਲਓ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਮਰੋੜੀ ਜਾਓ, ਕੋਈ ਕਰੀ ਜਾਓ, ਜਿੱਦਾਂ ਤੁਹਾਡਾ ਗਲਾ ਉਸ ਹਿਸਾਬ ਨਾਲ ਐਡਜਸਟੇਬਲ ਹੋ ਜਾਂਦਾ। ਐਡਜਸਟੇਬਲ ਸੈੱਟ ਆ, ਕੋਈ ਹਾਰਡ ਕੁਆਲਿਟੀ ਨਹੀਂ, ਸਟੋਨ ਵੀ ਬੜਾ ਵਧੀਆ ਲੱਗਾ ਆ।
ਅੱਛਾ ਜੀ।
ਠੀਕ ਹੈ ਜੀ।
ਮਾਰਕੀਟ ਵਿੱਚ ਤੁਹਾਨੂੰ ਇਹ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ।
ਦੋ ਹਜ਼ਾਰ ਰੁਪਏ ਦਾ।
ਹਾਂਜੀ, ਹਜ਼ਾਰ ਰੁਪਏ ਦਾ ਰੈਂਟ ਹੀ ਆ,
ਅੱਛਾ ਜੀ। ਅੱਛਾ ਜੀ।
ਤੁਹਾਨੂੰ ਉਹਨਾਂ ਨੇ ਕੀ ਕਹਿਣਾ, ਸਿਰਫ ਜਾਂਦਿਆਂ ਨੂੰ ਕੀ ਕਹਿਣਾ, ਆਹ ਦੇਖੋ ਮੈਮ ਸੈੱਟ ਕਿੰਨਾ ਵਧੀਆ, ਕੁਆਲਿਟੀ ਦੇਖੋ, ਆਹ ਦੇਖੋ ਫਲੈਕਸੀਬਲ ਆ। ਆਹੀ ਚੀਜ਼ਾਂ ਤੁਹਾਨੂੰ ਦਿਖਾ ਕੇ ਉਹਨਾਂ ਤੁਹਾਡੇ ਕੋਲ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਮਾਂਜ ਲੈਣਾ ਜੀ।
ਤੇ ਆਪਾਂ ਤੁਹਾਨੂੰ ਦਵਾਂਗੇ ਸਿਰਫ ਸਾਢੇ ਸੱਤ ਸੌ ਦਾ, ਚਾਹੇ ਇਹ ਦੁਕਾਨਦਾਰ ਵਾਲਾ ਲੈ ਜਾਓ, ਚਾਹੇ ਰਿਟੇਲ ਵਾਲਾ ਲੈ ਜਾਓ, ਸਾਢੇ ਸੱਤ ਸੌ ਦਾ ਹੀ ਹੈ ਜੀ।
ਇਹ ਵਾਲਾ ਸਾਢੇ ਸੱਤ ਸੌ ਰੁਪਏ ਦਾ।
ਹਾਂਜੀ,
ਹਾਂਜੀ, ਸਾਢੇ ਸੱਤ ਸੌ ਦਾ ਭਾਜੀ।
ਮੁੱਕ ਲੂਗੇ ਤਾਂ ਨਾ ਤੁਸੀਂ,
ਨਹੀਂ ਜੀ ਨਹੀਂ,
ਨਾ ਨਾ ਭਾਜੀ, ਰੇਟ ਲਿਖਿਆ ਭਾਜੀ ਜੇ।
ਕਿਉਂਕਿ ਕਿਉਂਕਿ ਮੁੜ ਕੇ ਇਹ ਗੱਲ ਹੁੰਦੀ ਨਾ ਕਿ ਅਸੀਂ ਜੀ ਉਹ ਸਾਡੇ ਕੋਲ ਸੈੱਟ ਨਹੀਂ ਹੈਗਾ, ਪਹਿਲਾਂ ਇੱਕ ਵਾਰੀ ਦੇਖ ਲੈਣ ਸਾਰੇ, ਹੈ ਨਾ?
ਨਹੀਂ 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 ਨਹੀਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਤੁਸੀਂ ਦਓਗੇ ਸੱਤ ਸੌ
ਹਾਂਜੀ ਸਾਢੇ ਸੱਤ ਸੌ ਦਾ।
ਬਿਲਕੁਲ ਭਾਜੀ।
ਸੱਤ ਸੌ ਪੰਜਾਹ ਰੁਪਏ ਦਾ। ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਉਸ ਤੋਂ ਬਾਅਦ ਇੱਕ ਇਹ ਵੀ ਬ੍ਰਾਈਡਲ ਸੈੱਟ ਆ।
ਇਸ ਤੋਂ ਬਾਅਦ ਅਗਲਾ ਜੀ ਦਿਖਾਓ ਜੀ। ਹਾਂਜੀ।
ਠੀਕ ਆ ਜੀ, ਇਹ ਵੀ ਆਲਮੋਸਟ ਸਾਰੀਆਂ ਕੁੜੀਆਂ ਨੇ ਦੇਖਿਆ ਹੀ ਹੋਣਾ ਆ, ਤਕਰੀਬਨ ਕਿੰਨਿਆਂ ਨੇ ਵਿਆਹਾਂ 'ਚ ਪਾਇਆ ਆ ਆਪਣੇ।
ਹਾਂਜੀ। ਅੱਛਾ ਜੀ।
ਇਹ ਤੁਸੀਂ ਪੰਦਰਾਂ ਸੌ ਦਾ ਤੁਹਾਨੂੰ ਮਿਲਦਾ।
ਹਾਂਜੀ।
ਠੀਕ ਆ ਜੀ, ਆਪਾਂ ਤੁਹਾਨੂੰ ਦਵਾਂਗੇ ਸਿਰਫ ਸਾਢੇ ਪੰਜ ਸੌ ਦਾ।
ਸਾਢੇ ਪੰਜ ਸੌ ਰੁਪਏ ਦਾ।
ਹਾਂਜੀ,
ਤੁਸੀਂ ਇੱਕ ਵਾਰੀ ਪਹਿਲਾਂ ਡਿਜ਼ਾਈਨ ਹੀ ਦੇਖ ਲਓ, ਡਿਜ਼ਾਈਨ ਦੇਖ ਲਓ ਕਿੰਨਾ ਹੈਵੀ ਡਿਜ਼ਾਈਨ ਆ।
ਠੀਕ ਹੈ ਜੀ।
ਠੀਕ ਆ, ਤੇ ਫਿਨਿਸ਼ਿੰਗ ਦੇਖੋ ਸਟੋਨ ਦੀ ਕਿੰਨੀ ਵਧੀਆ।
ਹਾਂਜੀ।
ਇਹ ਨਹੀਂ ਕਿ ਹੈਗਾ ਉਹ ਪਲਾਸਟਿਕ ਵਾਲਾ ਸਟੋਨ ਲਾਇਆ ਤੇ ਸਟੋਨ ਆ ਤੇ ਸਟੋਨ ਹੀ ਲਾਇਆ ਹੈ ਜੀ।
ਅੱਛਾ ਜੀ।
ਠੀਕ ਆ ਜੀ, ਤੇ ਰੇਟ ਸਾਰੇ ਤੇ ਮੈਂਸ਼ਨ ਆ, ਸਾਢੇ ਪੰਜ ਸੌ ਦਾ ਤੁਹਾਨੂੰ ਇਹ ਮਿਲੂਗਾ ਜੀ।
ਹੁਣ ਆਪਾਂ ਤੁਹਾਨੂੰ ਵੈਸੇ ਦਿਖਾ ਦਿੰਦੇ, ਜੇ ਅਸੀਂ ਸਾਰੇ ਖੋਲ ਖੋਲ ਕੇ ਦਿਖਾਉਣ ਲੱਗ ਪਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ।
ਠੀਕ ਹੈ ਜੀ। ਬਹੁਤ ਲੰਬੀ। ਅੱਛਾ, ਕੋਈ ਝੁਮਕੀ ਵਾਲਾ ਸੈੱਟ ਵੀ ਮੈਂ ਸੁਣਿਆ ਉਹ ਵੀ ਹੁੰਦਾ ਜੀ।
ਝੁਮਕੀ ਵਾਲਾ ਹਾਂਜੀ ਦਿਖਾਏ, ਬਾਹੂਬਲੀ ਵੀ ਦਿਖਾ ਦਿੰਦੇ ਆ।
ਹਾਂਜੀ, ਤੁਹਾਨੂੰ ਬਾਹੂਬਲੀ ਦਿਖਾ ਦਿੰਦੇ ਹਾਂ।
ਇਹ ਵਾਲੇ ਸੈੱਟ ਆ ਜਿਹੜੇ, ਇਹ ਸਾਢੇ ਪੰਜ ਸੌ ਸੈੱਟ ਆ, ਸਾਢੇ ਸੱਤ ਸੌ ਸੈੱਟ ਆ, ਮਤਲਬ ਕਿ ਸਾਰੇ ਅਲੱਗ ਆ।
ਹਾਂਜੀ। ਹਾਂਜੀ।
ਪਾਕਿਸਤਾਨੀ ਸੈੱਟ ਬਹੁਤ ਡਿਮਾਂਡ ਚ ਆ।
ਤੁਸੀਂ ਪਾਕਿਸਤਾਨ ਵਾਲਾ ਦਿਖਾਓ ਜੀ, ਬਾਕੀ ਛੱਡ ਦੇ ਜੀ। ਕੋਈ ਸਾਡੀਆਂ ਭੈਣਾਂ ਨੂੰ ਇਹ ਹੁੰਦਾ ਕਿ
ਇਹ ਸਾਢੇ ਅੱਠ ਸੌ ਦਾ ਸੈੱਟ ਆ।
ਬਿਲਕੁਲ ਬਿਲਕੁਲ
ਪਾਕਿਸਤਾਨੀ ਜੁੱਤੀਆਂ, ਪਾਕਿਸਤਾਨੀ ਸੂਟ ਪਾਉਣੇ ਆ, ਤੇ ਇਹ ਦੇਖੋ ਜੀ ਕਿੰਨਾ ਪਿਆਰਾ ਆ।
ਭਾਈ, ਨਾਲੇ ਟ੍ਰੈਂਡਿੰਗ ਚ ਆ ਜਵੈਲਰੀ, ਟ੍ਰੈਂਡਿੰਗ ਚ ਆ ਪਾਕਿਸਤਾਨ ਦੀ, ਨਾਲੇ ਕੁਆਲਿਟੀ ਵੀ ਬੜੀ ਵਧੀਆ ਆ।
ਹਾਂਜੀ।
ਲੋਕੀ ਸਿਰਫ ਸਿਰਫ ਇੱਕ ਪਾਕਿਸਤਾਨ ਦੀ ਜਵੈਲਰੀ ਕਹਿ ਕੇ ਕਾਫੀ ਕਾਫੀ ਇਹਦਾ ਮਾਰਜਨ ਕਮਾ ਰਹੇ ਆ। ਐਗਜ਼ੈਕਟ ਤੁਹਾਨੂੰ ਦੱਸ ਦਵਾਂਗੇ ਕੀ ਰੇਟ ਪੈਂਦਾ। ਆਹ ਦੇਖ ਲਓ ਭਾਜੀ, ਕੰਨਾਂ ਦੇ ਆਊਗੇ, ਟਿੱਕਾ ਆਊਗਾ, ਝੁਮਕੇ ਆਊਗੀ। ਪਹਿਲਾਂ ਤੁਸੀਂ ਲਾ ਕੇ,
ਜਿੱਦਾਂ ਦੇ ਕੰਨਾਂ ਦੇ ਆ ਓਨਾ ਹੀ ਵੱਡਾ ਟਿੱਕਾ ਆ।
ਅੱਛਾ ਜੀ।
ਠੀਕ ਹੈ ਜੀ, ਤੁਸੀਂ ਕੁਛ ਲਾਗੇ ਦੇਖ ਲਓ, ਸਟੋਨ ਦੀ ਇੱਕ ਵਾਰੀ ਕੁਆਲਿਟੀ ਦੇਖ ਲਓ, ਬਹੁਤ
ਹਾਂਜੀ,
ਹੂੰ ਹੂੰ।
ਵਧੀਆ ਕੰਮ ਹੋਇਆ। ਇਹ ਨਹੀਂ ਹੈਗਾ ਜੇ ਰੇਟ ਘੱਟ ਹੈ ਤੇ ਕੁਆਲਿਟੀ 'ਚ ਕੰਪਰੋਮਾਈਜ਼ ਆ।
ਇੱਕ ਇਹ ਵਾਲਾ ਸੈੱਟ ਹੈ, ਇਹ ਵੀ ਪਾਕਿਸਤਾਨੀ ਆ, ਝੁਮਕੀ ਵਾਲਾ ਸੈੱਟ ਆ ਜੀ। ਇਹ ਵੀ ਬਹੁਤ ਡਿਮਾਂਡ ਚ ਆ, ਟ੍ਰੈਂਡਿੰਗ ਸੈੱਟ ਆ।
ਹਾਂਜੀ।
ਇਹਦਾ ਗਲੇ ਦਾ ਚੈੱਕ ਕਰੋ ਚੋਕਰ,
ਹਾਂ, ਡਿਜ਼ਾਈਨ ਆਊਗਾ ਜੀ, ਠੀਕ ਹੈ,
ਇਹ ਤੁਹਾਨੂੰ ਪਊਗਾ ਅੱਠ ਸੌ ਸੱਠ ਰੁਪਏ ਦਾ।
ਸਿਰਫ ਅੱਠ ਸੌ ਸੱਠ ਰੁਪਏ ਦਾ।
ਠੀਕ ਹੈ ਜੀ। ਤੇ ਇੱਦਾਂ ਭਾਜੀ ਹੁਣ ਇਹ ਤਾਂ ਹੋ ਗਈ ਆਪਣੀ ਜਿਊਲਰੀ, ਇਸ ਤੋਂ
ਹਾਂਜੀ,
ਹਾਂਜੀ ਹਾਂਜੀ
ਬਾਅਦ ਆਪਣੀ ਉਹ ਅੱਜ ਕੱਲ ਕੀ ਗਜਰੇ, ਬੰਗਾ।
ਹਾਂਜੀ ਭਾਜੀ, ਉਹ ਵੀ ਹਾਂਜੀ ਉਹ ਵੀ ਸਾਡੇ ਕੋਲ ਮਿਲ ਜੂਗੀਆਂ।
ਹਾਂਜੀ।
ਇੱਕ ਤੁਸੀਂ ਕਹਿੰਦੇ ਸੀ ਬਾਹੂਬਲੀ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਹੈ ਜੀ।
ਅੱਛਾ ਜੀ।
ਅੱਜ ਕੱਲ ਬਹੁਤ ਟ੍ਰੈਂਡਿੰਗ ਚ ਚੱਲ ਰਿਹਾ ਬਾਹੂਬਲੀ ਈਅਰਿੰਗਸ। ਠੀਕ ਆ ਜੀ, ਹਰ ਇੱਕ ਜਾਨੀ ਕਿ ਭੈਣ ਨੂੰ ਬਾਹੂਬਲੀ ਚਾਹੀਦੇ ਚਾਹੀਦੇ ਆ, ਤੇ ਇਹ ਮਾਰਕੀਟ ਚ ਲੈਣ ਜਾਂਦੇ ਤੁਸੀਂ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਵੀ ਮਿਲਦਾ ਆ। ਤੇ ਇਹ ਮੇਰੇ ਕੋਲ ਹੈਗਾ ਪਾਕਿਸਤਾਨੀ ਕੁੰਦਨ ਵਾਲਾ।
ਠੀਕ ਆ ਜੀ, ਇਹ ਤੁਹਾਨੂੰ ਅਸੀਂ ਦੇਵਾਂਗੇ ਚਾਰ ਸੌ ਅੱਸੀ ਰੁਪਏ ਦਾ।
ਅੱਛਾ ਜੀ,
ਹਾਂਜੀ, ਨਾਲ ਟਿੱਕਾ ਵੀ ਹੈਗਾ ਆ, ਟਿੱਕਾ ਵੀ ਚੈੱਕ ਕਰੋ, ਪੂਰਾ
ਨਾਲ ਟਿੱਕਾ ਵੀ ਆਊਗਾ
ਠੀਕ ਹੈ ਜੀ।
ਕੁੰਦਨ ਵਰਕ ਚ ਕੀਤਾ ਹੋਇਆ ਹੈ ਜੀ।
ਤੇ ਇਹ ਵਾਲਾ ਜੀ ਜਿਹੜਾ ਆਹ ਵਾਲਾ?
ਇਹ ਵਾਲਾ ਦੇਖੋ ਜੀ, ਪਹਿਲਾਂ ਤਾਂ ਇਹਦੇ ਕੰਨਾਂ ਚੈੱਕ ਕਰੋ ਕਿ ਕਿੰਨੇ ਹੈਵੀ ਆ।
ਹੈਵੀ ਦੇ ਵਿੱਚ।
ਹਾਂਜੀ।
ਠੀਕ ਆ ਜੀ, ਫਿਰ ਇਹਦੀ ਆਹ ਚੈੱਕ ਕਰੋ, ਪਰਲ ਵਰਕ ਕੀਤਾ ਹੋਇਆ ਸਾਰਾ। ਇਹ ਤੁਹਾਨੂੰ ਪਊਗਾ ਸਿਰਫ ਚਾਰ ਸੌ ਸੱਠ ਰੁਪਏ ਦਾ।
ਅੱਛਾ ਜੀ, ਚਾਰ ਸੌ ਸੱਠ ਰੁਪਏ। ਇਹ ਮਾਰਕੀਟ ਰੇਟ ਕੀ ਚੱਲਦਾ ਜੀ ਇਹਦਾ?
ਹਾਂਜੀ, ਮਾਰਕੀਟ 'ਚ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਵਿਕਦੇ ਆ।
ਅੱਛਾ ਭਾਜੀ, ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਆ, ਕਹਿੰਦੇ ਤੁਹਾਡੇ ਇੱਥੇ ਪੰਜ ਰੁਪਏ ਤੋਂ ਲਿਪਸਟਿਕ ਸ਼ੁਰੂ ਆ।
ਹਾਂਜੀ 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 ਭਾਜੀ ਜ਼ਰੂਰ,
ਪੰਜ ਰੁਪਏ ਤੋਂ ਨਹੀਂ, ਸਾਢੇ ਪੰਜ ਰੁਪਏ ਤੋਂ।
ਸਾਢੇ ਪੰਜ ਰੁਪਏ ਤੋਂ
ਸਾਢੇ ਪੰਜ ਰੁਪਏ ਤੋਂ,
ਹਾਂਜੀ,
ਲਿਪਸਟਿਕ।
ਸਾਢੇ ਪੰਜ ਰੁਪਏ ਦਾ ਇੱਕ ਤਾਂ
ਪੈਂਹਠ ਰੁਪਏ ਦਾ ਬਾਕਸ ਆ ਜੀ।
ਅੱਛਾ ਜੀ।
ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ,
ਪਹਿਲਾਂ ਆਹ ਦੇਖ ਲਓ, ਆਹ ਦੇਖੋ ਝੁਮਕੀ ਚੈੱਕ ਕਰੋ, ਬਹੁਤ ਹੈਵੀ ਆ, ਯਾਨੀ ਕਿ ਡਿਜ਼ਾਈਨ ਬੜਾ ਹੈਵੀ ਆ ਬਟ ਬਿਲਕੁਲ ਲਾਈਟ weight ਆ।
ਹਾਂਜੀ
ਆਹ ਝੁਮਕੀ ਆਊਗੀ ਬੜੀ, ਠੀਕ ਹੈ ਜੀ।
ਹਾਂਜੀ।
ਆਹ ਆਊਗਾ ਪਾਸਾ, ਯਾਨੀ ਕਿ ਜਿਹਨਾਂ ਨੂੰ ਹੁੰਦਾ ਕਿ ਸਾਨੂੰ ਪਾਸੇ ਵਾਲਾ ਸੈੱਟ ਚਾਹੀਦਾ ਆ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ ਜੀ। ਹੂੰ ਹੂੰ।
ਆਹ ਆਊਗਾ ਪਾਸਾ ਭਾਜੀ। ਮਾਰਕੀਟ ਵਿੱਚ ਲੋਕੀ ਆ ਨਾ ਚਾਰ ਚਾਰ ਸੌ ਰੁਪਏ ਦਾ ਕੱਲਾ ਪਾਸਾ ਹੀ ਵੇਚੀ ਜਾਂਦੇ ਭਾਜੀ, ਠੀਕ ਆ ਜੀ।
ਅੱਛਾ ਜੀ,
ਤੇ ਆਪਾਂ ਤੁਹਾਨੂੰ ਝੁਮਕੀ ਦੇ ਨਾਲ ਸਿਰਫ ਦਵਾਂਗੇ
ਅਸੀਂ ਅਸੀਂ ਇੰਨੀ ਹੈਵੀ ਝੁਮਕੀ ਨਾਲ ਪਾਸਾ ਤੇ ਅਸੀਂ ਇਹ ਦਵਾਂਗੇ, ਕੀ ਰੇਟ ਹੈ ਜੀ ਇਹਨਾਂ ਦਾ?
ਸੱਤ ਸੌ ਸੱਤਰ ਰੁਪਏ ਦਾ।
ਸਿਰਫ ਸੱਤ ਸੌ ਸੱਤਰ ਰੁਪਏ ਦੇ ਵਿੱਚ।
ਪੂਰਾ ਸੈੱਟ।
ਹਾਂਜੀ,
ਹਾਂਜੀ, ਦੋਨੇ ਚੀਜ਼ਾਂ ਹੈਵੀ ਝੁਮਕੀ ਨਾਲ ਹੀ ਭਾਜੀ ਪਾਸਾ, ਤੇ ਪਾਸਾ ਵੀ ਹੈਵੀ ਆ ਭਾਜੀ।
ਠੀਕ ਹੈ ਜੀ।
ਆ ਦੇਖ ਲਓ ਤੁਸੀਂ, ਚੈੱਕ ਕਰੋ ਭਾਜੀ, ਹਲਕਾ ਪਾਸਾ ਨਹੀਂ ਬਿਲਕੁਲ।
ਅੱਛਾ ਜੀ।
ਆਹ ਦੇਖ ਲਓ ਕਿੰਨਾ ਵੱਡਾ ਪਾਸਾ ਹੈ ਭਾਜੀ, ਕੈਮਰੇ ਭਾਰ ਭਾਵੇਂ ਨਾ ਦਿਸੇ ਤੁਹਾਨੂੰ।
ਅੱਛਾ ਜੀ। ਠੀਕ ਹੈ ਜੀ।
ਸਾਡੇ ਕੋਲ ਨਾ ਏਡੀ ਦੇ ਸੈੱਟ ਵੀ ਤੁਹਾਨੂੰ ਮਿਲ ਜਾਊਗੇ, ਚੈੱਕ ਕਰੋ। ਇਹ ਮੈਂ ਨਾ ਇੱਕ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਇਹੀ ਵਾਲਾ ਸੈੱਟ ਤੁਹਾਨੂੰ ਦਿੰਦੇ ਸੀ ਅੱਠ ਸੌ ਕੇ ਸਾਢੇ ਅੱਠ ਸੌ ਦਾ, ਸੇਮ ਇਹੀ ਸੈੱਟ, ਤੇ ਆਪਾਂ ਦਵਾਂਗੇ ਸਿਰਫ ਸਾਢੇ ਤਿੰਨ ਸੌ ਦਾ। ਉਹ ਵੀ ਏਡੀ ਦਾ ਸੇਮ ਸੈੱਟ ਇਹੀ ਸੀਗਾ,
ਅੱਛਾ ਜੀ।
ਤੇ ਉਹ ਵੀ ਏਡੀ ਆ, ਇਹ ਨਹੀਂ ਹੈਗਾ ਕਿ ਸੈਮੀ ਏਡੀ, ਜੇ ਏਡੀ ਕਿਹਾ ਤੇ ਏਡੀ ਹੀ ਆ।
ਏਡੀ ਦਾ ਇਹੀ ਆ। ਜੇ ਮਤਲਬ ਇਹ ਕਾਲਾ ਦਾ ਪੈਂਦਾ ਨੀ, ਭਾਵੇਂ ਦਸ ਦਸ ਸਾਲ ਪਾਓ। ਇਨ ਕੇਸ ਜੇ ਕਾਲਾ ਹੁੰਦਾ ਨਾ ਟੁੱਥਪੇਸਟ, ਤੁਹਾਨੂੰ ਸਾਡੇ ਕੋਲ ਇਦਾਂ ਇਦਾਂ ਚੂੜੀਆਂ ਮਿਲ ਜੂਗੀਆਂ। ਠੀਕ ਆ ਜੀ, ਇਹ ਪੰਜਾਹ ਰੁਪਏ ਦਾ ਸੈੱਟ ਆ। ਇਹ ਚਾਹੇ ਇਹ ਕਰਵਾ, ਇਹ ਰੱਖੜੀ ਤੱਕ ਆ ਸਿਰਫ। ਇਹ ਪੰਜਾਹ ਰੁਪਏ ਸੈੱਟ ਮਿਲਣਾ, ਦੁਕਾਨਦਾਰ ਵਾਲਾ ਵੀ ਪੰਜਾਹ ਰੁਪਏ ਲੈ ਸਕਦਾ ਹੈ ਤੇ ਰਿਟੇਲ 'ਚ ਵੀ ਲੈ ਸਕਦੇ ਆ। ਠੀਕ ਹੈ, ਦੋ ਸੌ ਰੁਪਏ ਦਾ ਬਾਕਸ ਹੈ, ਚਾਰ ਪੀਸ ਦਾ ਸੈੱਟ ਆ। ਉਸ ਤੋਂ ਬਾਅਦ ਇਹ ਮਹਿੰਗਾ ਹੋ ਜਾਣਾ ਹੈ।
ਠੀਕ ਹੈ ਜੀ।
ਹਾਂਜੀ, ਇਹ 'ਚ ਤੁਹਾਨੂੰ ਵੈਰਾਈਟੀ ਕਾਫੀ ਮਿਲ ਜੂਗੀ, ਸਾਡੇ ਕੋਲ ਕਾਫੀ ਵੈਰਾਈਟੀ ਲੱਗੀ ਹੋਈ ਆ, ਅਲੱਗ-ਅਲੱਗ ਰੇਂਜ ਦੀ ਆ। ਏਡੀ ਦੇ ਵਿੱਚ ਵੀ ਕਾਫੀ ਹੈਗੇ ਆ।
ਬਾਕੀ ਜਿਹੜਾ ਸਮਾਨ ਤੁਸੀਂ ਡਿਸਪਲੇ ਕੀਤਾ, ਬਾਕੀ ਗੋਦਾਮ 'ਚ ਵੀ ਤੁਹਾਡਾ ਸਮਾਨ ਪਿਆ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਆਹ ਦੇਖ ਲਓ ਭਾਜੀ, ਇਦਾਂ ਇਦਾਂ ਦੇ ਏਡੀ ਦੇ ਸੈੱਟ ਆ ਭਾਜੀ, ਜਿਹੜੇ ਕੜੇ ਆ ਯੂਜ਼ ਹੁੰਦੇ ਚੂੜਾ ਬਣਾਉਣ ਲਈ ਜਿਹੜਾ ਯੂਜ਼ ਕਰਦੇ ਆ, ਠੀਕ ਹੈ ਜੀ।
ਅੱਛਾ ਜੀ।
ਇਹ ਚ ਮਲਟੀ ਯਾਨੀ ਕਿ ਕਾਫੀ ਵੈਰਾਈਟੀ ਤੁਹਾਨੂੰ ਸਿਰਫ ਅੱਸੀ ਇੱਕ ਸੌ ਅੱਸੀ ਰੁਪਏ ਦੇ, ਠੀਕ ਹੈ ਜੀ, ਕਿਉਂਕਿ ਇਹ ਵਧੀਆ ਕੁਆਲਿਟੀ ਦੇ ਵਿੱਚ ਹੁੰਦੇ ਆ, ਚੂੜਿਆਂ 'ਚ ਯੂਜ਼ ਹੁੰਦੇ ਆ ਜੀ।
ਇਹ ਮਿਲੂਗੀ। ਠੀਕ ਹੈ ਜੀ। ਇਹ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਆ ਜੀ, ਕਿਉਂਕਿ ਕੱਲਾ ਕੱਲਾ ਪੀਸ ਦਿਖਾਲਣਾ ਬਹੁਤ ਔਖਾ ਆ। ਤੇ ਤੁਸੀਂ ਦੇਖੋ ਕਿੰਨੇ ਸੋਹਣੇ ਭਾਜੀ, ਇਹ ਤਾਂ ਹੋ ਗਏ ਨਾ ਗੋਲਡਨ।
ਆਹ ਦੇਖ ਲਓ ਭਾਜੀ, ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦਾ, ਵੈਰਾਈਟੀ ਬਹੁਤ ਆ, ਵੀਡੀਓ ਇੱਕ ਲੰਬੀ ਹੋ ਜਾਣੀ।
ਹਾਂਜੀ।
ਆਹ ਵੀ ਦੇਖ ਲਓ, ਆਹ ਵੀ ਚੂੜੀਆਂ ਜਿਹੜੀਆਂ ਨਾ, ਇਹ ਵੀ ਚੂੜੇ ਯੂਜ਼ ਹੁੰਦੀਆਂ ਭਾਜੀ, ਠੀਕ ਹੈ ਭਾਜੀ। ਇਹ ਤੁਹਾਨੂੰ ਪਊਗੀਆਂ ਸਿਰਫ ਡੇਢ ਸੌ ਰੁਪਏ ਦੀਆਂ, ਠੀਕ ਹੈ ਜੀ।
ਅੱਛਾ ਜੀ।
ਮਾਰਕੀਟ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦੀਆਂ ਸੇਲ ਹੁੰਦੀਆਂ। ਦੇਖ ਲਓ ਕੁਆਲਿਟੀ ਚੈੱਕ ਕਰੋ ਇੱਕ ਵਾਰੀ, ਤੁਹਾਨੂੰ ਪਊਗੀਆਂ ਸਿਰਫ ਡੇਢ ਸੌ ਰੁਪਏ ਦੀਆਂ ਦੋ ਚੂੜੀਆਂ, ਸਾਈਜ਼ ਇਹਦੇ ਵਿੱਚ ਮਿਲ ਜੂਗੇ ਭਾਜੀ।
ਗੱਲ ਤਾਂ ਮੇਨ ਇਹ ਆ ਭਾਜੀ ਕਿ ਵੀਡੀਓ ਦਿਖਾ ਲੈਣਾ, ਅਸੀਂ ਤਾਂ ਇੱਥੇ ਸਾਰਾ ਕੁਝ ਦਿਖਾ ਦਈਏ ਤੇ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੈਗਾ।
ਭਾਈ ਵੀਡੀਓ ਬੋਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਤੇ ਗੱਲ ਇੱਕੋ ਹੀ ਆ ਜੀ, ਤੁਸੀਂ ਚਾਹੁੰਦੇ ਆ ਸਮਾਨ ਖਰੀਦਣਾ, ਆਪ ਆਓ ਭਾਜੀ, ਵੀਡੀਓ ਲੰਬੀ ਹੋ ਜਾਣੀ ਆ ਕਿਉਂਕਿ ਵੈਰਾਈਟੀ ਬੜੀ ਆ।
ਤੇ ਬਿਲਕੁਲ ਬਿਲਕੁਲ ਹਾਂਜੀ, ਅਸੀਂ ਤਾਂ ਇੱਕ ਤੁਹਾਨੂੰ ਐਸਟੀਮੇਟ ਦੱਸ ਦੇਣਾ ਕਿ ਸਾਡੇ ਕੋਲ ਆਹ ਮਿਲ ਜੂਗਾ, ਬਾਕੀ ਤੁਸੀਂ ਇੱਕ ਵਾਰੀ ਪ੍ਰੋਪਰ ਆਓ ਕਿਉਂਕਿ ਨਵੇਂ ਨਵੇਂ ਆਈਟਮਾਂ ਦਿਖਾਉਣ।
ਇਹ ਮਿਲ ਜੂਗਾ। ਤੇ ਭਾਜੀ ਉਹ ਪੰਜ ਰੁਪਏ ਵਾਲੀ ਲਿਪਸਟਿਕ ਦੱਸੋ ਜੀ ਹੁਣ ਕਿਹੜੀ ਆ?
ਠੀਕ ਆ ਭਾਜੀ, ਆਜੋ ਦਿਖਾ। ਸੋ ਹੁਣ ਤੁਹਾਨੂੰ ਅਸੀਂ ਲਿਪਸਟਿਕ ਹੀ ਸਟਾਰਟ ਕਰਦੇ ਹਾਂ। ਇਹ ਵਿਦਆਊਟ ਬ੍ਰਸ਼ ਲਿਪਸਟਿਕ ਆ, ਠੀਕ ਆ। ਇਹਦੇ ਵਿੱਚ ਪੂਰਾ ਰੈੱਡ ਦਾ ਬਾਕਸ ਚਾਹੀਦਾ, ਰੈੱਡ ਦਾ ਮਿਲ ਜੂਗਾ, ਜਿੱਦਾਂ ਪੂਰਾ ਰੈੱਡ ਦਾ ਬਾਕਸ ਆ, ਰੈੱਡ ਮਹਿਰੂਨ ਮਲਟੀ ਕਲਰ ਮਿਲ ਜੂਗੇ, ਠੀਕ ਆ। ਕੁਆਲਿਟੀ ਬੜੀ ਵਧੀਆ ਆ, ਆਹ ਦੇਖ ਲਓ, ਠੀਕ ਆ ਜੀ। ਇਹ ਤੁਹਾਨੂੰ ਪੈਣਾ ਸਿਰਫ ਪੈਂਹਠ ਰੁਪਏ ਦਾ ਬਾਕਸ, ਸਾਢੇ ਪੰਜ ਰੁਪਏ ਦਾ ਸਿੰਗਲ ਪੀਸ ਪੈਣਾ ਭਾਜੀ।
ਅੱਛਾ ਜੀ,
ਹਾਂਜੀ ਭਾਜੀ, ਇਹ ਨਹੀਂ ਹੈਗਾ ਕਿ ਬਾਅਦ ਚ ਮੁੱਕਰ ਜਾਵਾਂਗੇ। ਜੇ ਸਾਢੇ ਪੰਜ ਦਾ ਸਾਢੇ ਪੰਜ, ਪੈਂਹਠ ਰੁਪਏ ਦਾ ਬਾਕਸ ਤੇ ਪੈਂਹਠ ਰੁਪਏ ਦਾ ਜੀ। ਉਸ ਤੋਂ ਬਾਅਦ ਆ ਜਾਂਦੀ ਆ ਵੀ ਦੇਖੋ, ਇਹ ਵੀ ਵਿਦਆਊਟ ਬ੍ਰਸ਼ ਆ,
ਇਹ ਕਿੰਨੇ ਰੁਪਏ ਦਾ ਪੀਸ ਹੈ ਭਾਜੀ?
ਇਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਭਾਜੀ। ਆਹ ਸਾਰੇ ਕਲਰ ਆਉਗੇ ਭਾਜੀ, ਸਾਰੇ ਕਲਰ ਆਉਗੇ।
ਠੀਕ ਹੈ ਜੀ। ਹਾਂਜੀ।
ਇਹ ਤੁਹਾਨੂੰ ਪੈਣਾ ਇੱਕ ਸੌ ਵੀਹ ਰੁਪਏ ਦਾ, ਮਤਲਬ ਦਸ ਰੁਪਏ ਦਾ ਪੀਸ ਆ। ਇਹਨੂੰ ਭਾਈ ਤੁਸੀਂ ਦਸ ਜਾਂ ਵੀਹ ਰੁਪਏ ਦੀ ਸੇਲ ਕਰ ਸਕਦੇ ਬੜੇ ਆਰਾਮ ਨਾਲ, ਤੇ ਇਹਨੂੰ ਤੁਸੀਂ ਭਾਜੀ ਤੀਹ ਰੁਪਏ ਦੀ ਆਰਾਮ ਨਾਲ ਸੇਲ ਕਰ ਸਕਦੇ ਆ।
ਅੱਛਾ ਜੀ। ਹਾਂਜੀ
ਉਸ ਤੋਂ ਬਾਅਦ ਆਹ ਦੇਖ ਲਓ, ਇਹ ਵੀ ਸੌ ਰੁਪਏ ਦਾ ਬਾਕਸ ਆ ਭਾਜੀ, ਇਹ 'ਚ ਵੀ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਉਸ ਤੋਂ ਬਾਅਦ ਆ ਜਾਂਦੀ ਆਹ ਵਾਲੀ, ਇਹ ਤੁਹਾਨੂੰ ਪੈਣਾ, ਹਾਂਜੀ ਹਾਂਜੀ ਭਾਜੀ, ਇਹ ਭਾਈ ਤੁਹਾਨੂੰ ਚੁਰਾਸੀ ਰੁਪਏ ਦਾ ਪੈਣਾ।
ਇਹ ਵੀ ਸੱਤ ਅੱਠ ਰੁਪਏ ਦੀ ਪੈ ਗਈ ਨਾ ਇਹ ਵਾਲੀ?
ਇਹ 'ਚ ਪਰ ਖਾਸੀਅਤ ਇਹ ਆ, ਇਹ 'ਚ ਪੀਸ ਤੇਰਾਂ ਆ, ਪੈਸੇ ਅਸੀਂ ਬਾਰਾਂ ਦੇ ਲੈਣੇ ਭਾਜੀ, ਤੇਰਵਾਂ ਪੀਸ ਤੁਹਾਡਾ ਫ੍ਰੀ ਆ ਭਾਜੀ।
ਹਾਂਜੀ। ਅੱਛਾ ਜੀ, ਫ੍ਰੀ ਆ। ਅੱਛਾ ਜੀ।
ਉਸ ਤੋਂ ਬਾਅਦ ਆ ਜਾਂਦੀ ਭਾਜੀ ਬ੍ਰਸ਼ ਵਾਲੀ, ਅੱਜ ਕੱਲ੍ਹ ਦੇ ਆਹ ਟ੍ਰੈਂਡਿੰਗ ਚੱਲਣ ਡੇ ਆ ਕਾਫੀ, ਕੋਰੀਅਨ ਇਹਨੂੰ ਬੋਲਦੇ ਆ ਅੱਜ ਕੱਲ੍ਹ।
ਹਾਂਜੀ।
ਤੇ ਇਹ ਵੀ ਬ੍ਰਸ਼ ਵਾਲੀ ਲਿਪਸਟਿਕ ਆ, ਐਜ਼ ਏ ਕੀ ਚੈਨ ਵੀ ਤੁਸੀਂ ਯੂਜ਼ ਕਰ ਸਕਦੇ ਆ, ਗਰਲਿਸ਼ ਆਈਟਮ ਆ, ਸਕੂਲ ਕਾਲਜ ਵਾਲੇ ਬੜੇ ਆਰਾਮ ਨਾਲ ਵਰਤ ਸਕਦੇ ਆ।
ਅੱਛਾ ਜੀ।
ਜੇ ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਾਵਾਂ, ਇਹ ਨਹੀਂ ਹੈਗਾ ਜੇ ਇਦਾਂ ਹੈ, ਜੇ ਕੋਰੀਅਨ ਆ ਤੇ ਕੁਆਲਿਟੀ ਦੇਖ ਲਓ, ਕੁਆਲਿਟੀ ਬਹੁਤ ਵਧੀਆ ਆ, ਠੀਕ ਆ, ਸਟੇ ਵੀ ਬਹੁਤ ਵਧੀਆ ਆ।
ਅੱਛਾ ਜੀ। ਅੱਛਾ ਜੀ।
ਇਹ ਤੁਹਾਨੂੰ ਸਿੰਗਲ ਪੀਸ ਪੈਣਾ ਪੈਂਤੀ ਰੁਪਏ ਦਾ, ਠੀਕ ਆ ਜੀ।
ਅੱਛਾ ਜੀ।
ਜੇ ਤੁਸੀਂ ਸਿੰਗਲ ਪੀਸ ਇਕੱਲਾ ਆਹੀ ਲੈਣ ਆਉਂਦੇ ਆ ਤੇ ਚਾਲੀ ਰੁਪਏ ਦਾ ਆ ਜੀ, ਜੇ ਬਾਕਸ ਲੈਣਾ ਤਾਂ ਪੈਂਤੀ ਰੁਪਏ ਦਾ, ਮਿਨੀਮਮ ਛੇ ਪੀਸ ਤੁਸੀਂ ਲੈ ਸਕਦੇ ਜਿਨ੍ਹਾਂ ਨੇ ਬਾਕਸ ਨਹੀਂ ਲੈਣਾ।
ਹਾਂਜੀ
ਉਹ ਤੋਂ ਬਾਅਦ ਮੋਕੂਲਰ ਬ੍ਰਾਂਡ ਆ, ਕੋਰੀਅਨ ਬ੍ਰਾਂਡ ਆ। ਇਦਾਂ ਹੀ ਤੁਸੀਂ ਲਿਪਸਟਿਕ ਮਾਰਕੀਟ ਚੋਂ ਲੈਣ ਜਾਂਦੇ ਕਿੰਨੇ ਰੁਪਏ ਦੀ? ਘੱਟੋ ਘੱਟ ਪੰਜਾਹ ਰੁਪਏ ਦੀ ਮਿਲੂਗੀ।
ਹਾਂਜੀ।
ਅਸੀਂ ਭਾਜੀ ਤੁਹਾਨੂੰ ਇੱਕ ਸੌ ਸੱਤਰ ਰੁਪਏ ਦਾ ਪੂਰਾ ਬਾਕਸ ਦੇ ਦੇਣਾ, ਅਠਾਈ ਰੁਪਏ ਦਾ ਤੁਹਾਨੂੰ ਸਿੰਗਲ ਪੀਸ ਲੈ ਲਿਆ ਮਿਲ ਗਿਆ, ਯਾਨੀ ਕਿ ਤੁਸੀਂ ਅੱਗੇ ਇਹ ਅਠਾਈ ਦੀ ਲੈ ਕੇ ਅੱਗੇ ਸੱਠ ਦੀ ਵੇਚ ਲਓ, ਸੌ ਦੀ ਵੇਚ ਲਓ, ਤੁਹਾਡੀ ਮਾਰਕੀਟ ਆ ਜੀ।
ਭਾਜੀ ਇਹ ਕੈਮੀਕਲ ਫ੍ਰੀ ਆ?
ਕੈਮੀਕਲ ਫ੍ਰੀ ਹੈ ਭਾਜੀ, ਨਾਲੇ ਕੁਆਲਿਟੀ ਦੀ ਗਾਰੰਟੀ ਭਾਜੀ। ਇਹ ਨਹੀਂ ਹੈਗਾ ਰੇਟ ਘੱਟ ਆ ਤੇ ਕੁਆਲਿਟੀ ਨਹੀਂ ਹੈਗੀ। ਉਸ ਤੋਂ ਬਾਅਦ ਹੰਡੀਆਂ ਦੀ ਆ ਜਾਂਦੀ ਆ, ਇਹ ਬਾਰਾਂ ਪੀਸ ਦੀ ਪੈਕਿੰਗ ਆਊਗੀ।
ਹਾਂਜੀ
ਇਹ ਮਿਨੀ ਲਿਪਸਟਿਕ ਆ, ਨਿਊਡ ਤੇ ਡਾਰਕ ਸ਼ੇਡ ਦੋਨੇ ਆਉਣਗੇ, ਦੋ ਤੁਹਾਨੂੰ ਮਿਲੂਗੇ ਸ਼ਿਮਰ ਵਾਲੇ।
ਹਾਂਜੀ ਹਾਂਜੀ।
ਇਹ ਤੁਹਾਨੂੰ ਪੈਣਾ ਸਿਰਫ ਤਿੰਨ ਸੌ ਰੁਪਏ ਦਾ ਬਾਕਸ, ਕਿਸੇ ਦੁਕਾਨਦਾਰ ਨੇ ਲੈਣਾ ਤੇ ਦੋ ਸੌ ਅੱਸੀ ਰੁਪਏ ਦਾ।
ਤੇ ਭਾਜੀ ਜਿਹੜੇ ਆਪਣੇ ਨੇਲ ਪਾਲਸ਼ ਆ?
ਨੇਲ ਪਾਲਿਸ਼ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਭਾਜੀ। ਨੇਲ ਪਾਲਿਸ਼ ਸਾਡੇ ਤੋਂ ਚੁਰਾਸੀ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ ਹਾਂਜੀ
ਉੱਦਾਂ ਸਾਡੇ ਕੋਲ ਛੇ ਰੁਪਏ ਵਾਲੀ ਵੀ ਸੀ, ਪਰ ਉਹਦੀ ਗਾਰੰਟੀ ਕੋਈ ਨਹੀਂ, ਉਹ ਤੁਹਾਡੇ ਕੋਲ ਹਫ਼ਤੇ 'ਚ ਡੱਬਾ ਸੁੱਕ ਜਾਵੇ, ਮਹੀਨੇ 'ਚ ਸੁੱਕ ਜਾਵੇ। ਇਹਦੀ ਛੇ ਮਹੀਨੇ ਦੀ ਗਾਰੰਟੀ ਆ, ਪਿਆ ਰਵੇ, ਸੁੱਕਾ ਹੋ ਜਾਵੇ ਤਾਂ ਅਸੀਂ ਬੈਠੇ ਹਾਂ ਜੀ, ਠੀਕ ਹੈ ਜੀ।
ਹਾਂਜੀ
ਇਹ ਤੁਹਾਨੂੰ ਚੁਰਾਸੀ ਰੁਪਏ ਦਾ ਬਾਕਸ ਪੈਣਾ, ਸੱਤ ਰੁਪਏ ਦਾ ਸਿੰਗਲ ਪੀਸ।
ਹਾਂਜੀ। ਮਤਲਬ ਸੱਤ ਰੁਪਏ ਤੋਂ ਤੁਹਾਡੀ ਮਤਲਬ ਵਧੀਆ ਚ।
ਹਾਂਜੀ, ਵਧੀਆ ਚ। ਹਾਂਜੀ, ਇਹਨੂੰ ਤੁਸੀਂ ਵੀਹ ਦੀ ਵੇਚ ਲਓਗੇ ਨਾ, ਕੋਈ ਦੇਖੋ ਪੈਸੇ ਬੜੀ ਮਿਹਨਤ ਨਾਲ ਬਣਦੇ ਆ, ਵੀਹ ਦੀ ਕੋਈ ਲੈ ਕੇ ਤੇ ਜਾਊਗਾ, ਕੋਈ ਇਹ ਨਹੀਂ ਕਹੂਗਾ ਕਿ ਸਾਨੂੰ ਤੁਸੀਂ ਹਲਕੀ ਦੇਤੀ।
ਹਾਂਜੀ
ਜੇ ਵੀਹ ਦੀ ਆ ਤੇ ਕੰਮ ਚਾਲੀ ਵਾਲੀ ਕਰੂਗੀ ਜੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਸੌ ਰੁਪਏ ਦਾ ਬਾਕਸ ਆ ਜਾਂਦਾ, ਇਹ 'ਚ ਵੀ ਤੁਹਾਨੂੰ ਕਲਰ ਦੇਖ ਲਓ, ਕਲਰ ਸਾਰੇ ਮਿਕਸ ਮਿਲ ਜਾਊਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੁਹਾਨੂੰ ਸੌ ਰੁਪਏ ਦਾ ਬਾਕਸ ਪੈ ਗਿਆ, ਦਸ ਰੁਪਏ ਦਾ ਪੀਸ ਪੈ ਗਿਆ। ਇਹਨੂੰ ਤੁਸੀਂ ਵੀਹ ਦੀ ਸੇਲ ਕਰ ਲਓ, ਚਾਹੇ ਅੱਗੇ ਤੀਹ ਦੀ ਸੇਲ ਕਰ ਲਓ, ਤੁਹਾਡੇ ਡਬਲ ਹੋ ਜਾਂਦੇ ਆ ਜੀ। ਉਸ ਤੋਂ ਬਾਅਦ ਇੱਕ ਹੋਰ ਆ ਜਾਂਦੀ ਆ, ਆਹ ਦੇਖ ਲਓ ਇਹ ਵੀ।
ਠੀਕ ਹੈ ਜੀ। ਮਤਲਬ ਸਾਰੇ ਤੁਹਾਡੇ ਕੋਰੀਆ ਵਗੈਰਾ ਬ੍ਰਾਂਡ ਹੈ, ਚਾਈਨੀ ਮਾਲ ਕੋਈ ਵੀ ਨਹੀਂ?
ਹਾਂਜੀ, ਚਾਈਨੀਜ਼ ਮਾਲ ਨਹੀਂ, ਚਾਈਨੀਜ਼ ਹੈਗਾ ਤੇ ਦੱਸ ਕੇ ਵੇਚਾਂਗੇ ਭਾਜੀ ਕਿ ਚਾਈਨੀਜ਼ ਆ।
ਅੱਛਾ ਜੀ।
ਹਾਂਜੀ, ਜੇ ਇੰਡੀਅਨ ਆ, ਇੰਡੀਅਨ ਦੱਸ ਕੇ ਵੇਚਾਂਗੇ। ਆਹ ਵੀ ਦੇਖ ਲਓ, ਇਹ ਤੁਹਾਨੂੰ ਪੈਣੀ ਹੈਗੀ ਆ ਵੀਹ ਰੁਪਏ ਦੀ, ਵੀਹ ਰੁਪਏ ਦਾ ਪੀਸ ਪੈਣਾ ਆ।
ਅੱਛਾ ਜੀ। ਅੱਛਾ ਜੀ।
ਅੱਗੇ ਤੁਸੀਂ ਪੰਜਾਹ ਦਾ ਸੇਲ ਕਰ ਲਓ, ਸੱਠ ਦਾ ਕਰ ਲਓ, ਕਿਸੇ ਨੂੰ ਵੀ ਦੇਣੀ ਆ, ਇੱਕ ਹਫ਼ਤੇ ਦੀ ਗਾਰੰਟੀ ਕਹਿ ਕੇ ਵੇਚ ਸਕਦੇ ਆ। ਕਹਿਣਾ ਕਿ ਉਹਨਾਂ ਨੂੰ ਸਿਰਫ ਇਹਨੂੰ ਡਬਲ ਕੋਟ ਕਰਕੇ ਲਾਇਓ, ਇੱਕ ਹਫ਼ਤੇ ਦੀ ਗਾਰੰਟੀ ਹੈ ਜੀ, ਇੱਕ ਹਫ਼ਤੇ ਤੋਂ ਪਹਿਲਾਂ ਨਹੀਂ ਉਤਰਦੀ ਹੈਗੀ ਜੀ।
ਭਾਈ ਤੁਹਾਡੇ ਕੋਲ ਕਲਰ ਹੀ ਬੜੇ ਪਿਆਰੇ ਪਿਆਰੇ ਆ।
ਕਲਰ ਭਾਜੀ ਹੋਰ ਵੀ ਮਿਲ ਜਾਣਗੇ, ਆਈ ਬਾਕਸ ਦਿਖਾ ਦਿੰਦਾ ਮੈਂ ਤੁਹਾਨੂੰ।
ਹਾਂਜੀ,
ਠੀਕ ਹੈ ਜੀ, ਆਹ ਵੀ ਦੇਖ ਲਓ, ਇਹ ਸ਼ਿਮਰ ਵਾਲੇ ਮਿਲ ਜੂਗੇ, ਵਿੱਚੇ ਤੁਹਾਨੂੰ ਮੈਟ ਕਲਰ ਮਿਲ ਜੂਗੇ। ਠੀਕ ਹੈ ਜੀ, ਇਹ ਵੀ ਤੁਹਾਨੂੰ ਵੀਹ ਰੁਪਏ ਦਾ ਪੈਣਾ।
ਠੀਕ ਹੈ ਜੀ।
ਤੇ ਕਿਸੇ ਨੇ ਸਿੰਗਲ ਪੀਸ ਲੈਣਾ ਹੈ ਤੇ ਤੀਹ ਦੀ ਇੱਕ ਆ, ਪੰਜਾਹ ਦੀਆਂ ਦੋ ਆ, ਜੇ ਕਿਸੇ ਨੇ ਲੂਜ਼ ਚ ਲੈਣੀ ਆ ਭਾਜੀ।
ਤੇ ਭਾਜੀ ਆਪਣੇ ਕੋਲ ਅਹ, ਮੈਨੂੰ ਸੁਣਿਆ ਕਿ ਜਿਹੜੇ ਫੇਸ ਵਾਸ਼ ਆ, ਔਰ ਉਹ ਵੀ ਬਿਲਕੁਲ ਤੁਹਾਡੇ ਕੋਲ ਆਯੁਰਵੈਦਿਕ ਤੇ ਵਧੀਆ ਆ।
ਫੇਸ ਵਾਸ਼ ਵੀ ਤੁਹਾਨੂੰ ਭਾਜੀ, ਹਾਂਜੀ ਆਹ ਦੇਖੋ ਭਾਜੀ, ਪਲਮ ਦਾ ਫੇਸ ਵਾਸ਼ ਆ।
ਹਾਂਜੀ।
ਠੀਕ ਹੈ, ਐਮ ਆਰ ਪੀ ਹੈਗੀ ਦੋ ਸੌ ਉਣੰਜਾ ਰੁਪਏ, ਢਾਈ ਸੌ ਰੁਪਈਆ।
ਅੱਛਾ ਜੀ।
ਠੀਕ ਹੈ ਜੀ, ਪੈਣਾ ਕਿੰਨੇ ਦਾ? ਸੌ ਰੁਪਏ ਦਾ। ਪਲਮ ਇੱਕ ਇਦਾਂ ਦਾ ਬ੍ਰਾਂਡ ਆ ਜਿੱਥੇ ਤੁਹਾਨੂੰ ਵੱਧ ਤੋਂ ਵੱਧ ਵੀਹ ਪਰਸੈਂਟ ਲੈਸ ਮਿਲਦਾ।
ਅੱਛਾ ਜੀ।
ਉਹ ਤੋਂ ਬਾਅਦ ਆਹ ਦੇਖ ਲਓ, ਮੈਂ ਤੁਹਾਨੂੰ ਇੱਦਾਂ ਹੀ ਦਿਖਾ ਦਿੰਦਾ, ਵੀਡੀਓ ਲੰਬੀ ਹੋ ਜਾਣੀ ਆ।
ਹਾਂਜੀ।
ਮੀਰਾ ਦਾ ਫੇਸ ਵਾਸ਼ ਆ, ਪੈਂਹਠ ਰੁਪਏ ਐਮ ਆਰ ਪੀ ਆ, ਤੁਹਾਨੂੰ ਮਿਲਣਾ ਤੀਹ ਰੁਪਏ ਦਾ, ਦੁਕਾਨਦਾਰ ਨੂੰ ਮਿਲਣਾ ਪੱਚੀ ਰੁਪਏ ਦਾ।
ਹਾਂਜੀ।
ਉਹ ਤੋਂ ਬਾਅਦ ਲੋਟਸ, ਲੋਟਸ ਨੂੰ ਤੁਸੀਂ ਜਾਣਦੇ ਹੋ ਭਾਜੀ, ਸਾਰਿਆਂ ਨੂੰ ਪਤਾ ਹੀ ਹੈ ਲੋਟਸ ਦਾ।
ਹਾਂਜੀ।
ਠੀਕ ਹੈ ਭਾਜੀ, ਰੇਟ ਸਾਰਿਆਂ ਤੇ ਮੈਂਸ਼ਨ ਆ, ਦੇਖ ਲਓ ਭਾਜੀ।
ਹਾਂਜੀ। ਹਾਂਜੀ।
ਇਹ ਹੈਗਾ ਕਿੰਨਾ ਰੇਟ ਹੈ? ਦੋ ਸੌ ਪਚਾਨਵੇਂ, ਤਿੰਨ ਸੌ ਹੀ ਲਾ ਲਓ। ਠੀਕ ਆ, ਦੁਕਾਨਦਾਰ ਤੁਹਾਨੂੰ ਢਾਈ ਸੌ ਦਾ ਦਊਗਾ, ਅਸੀਂ ਦੇਵਾਂਗੇ ਸਿਰਫ ਇੱਕ ਸੌ ਅੱਸੀ ਰੁਪਏ ਦਾ।
ਹਾਂਜੀ। ਤੇ ਭਾਜੀ ਮੈਨੂੰ ਅਹ, ਇੱਕ ਹੋਰ ਚੀਜ਼ ਦਾ ਤੁਹਾਡੇ ਅਹ, ਮੈਂ ਦੇਖਿਆ ਤੁਸੀਂ ਵੀਡੀਓ ਇੰਸਟਾਗ੍ਰਾਮ ਤੇ ਪਾਈ ਸੀਗੀ ਕਿ ਮਤਲਬ ਤੁਹਾਡੇ ਇੱਥੇ ਰੱਖੜੀਆਂ ਦੇ ਡਿਜ਼ਾਈਨ ਬਹੁਤ ਆ।
ਹਾਂਜੀ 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 ਰੱਖੜੀਆਂ ਭਾਜੀ ਬਹੁਤ ਆਈਆਂ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਆ।
ਆਜੋ ਚੱਲਦੇ ਆ ਜੀ।
ਆਜੋ ਹੁਣ ਤੁਹਾਨੂੰ ਰੱਖੜੀਆਂ ਦਿਖਾ ਦਿੰਦਾ ਭਾਜੀ, ਵੀਡੀਓ ਲੰਬੀ ਹੋ ਜਾਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਸੋ ਤੁਹਾਨੂੰ ਰੱਖੜੀ ਦਿਖਾ ਦਿੰਦਾ ਹੈ ਜੀ, ਸ਼ੁਰੂ ਕਰਾ ਦਿੰਦਾ। ਆਹ ਰੱਖੜੀ ਦੇਖ ਲਓ, ਰੱਖੜੀ ਸਾਡੇ ਤੋਂ ਆ ਇੱਥੋਂ ਸਟਾਰਟ ਹੋ ਜਾਂਦੀ, ਚਾਲੀ ਰੁਪਏ ਦਾ ਬਾਕਸ ਆ, ਬਾਰਾਂ ਪੀਸ ਆ ਜੀ ਵਿੱਚ।
ਹਾਂਜੀ। ਹਾਂਜੀ। ਅੱਛਾ ਜੀ।
ਇੱਥੋਂ ਸਟਾਰਟ ਹੋ ਜਾਂਦੀ। ਦੁਕਾਨਦਾਰ ਦੇਖੋ ਘੱਟੋ ਘੱਟ ਧਾਗਾ ਦਸ ਰੁਪਏ ਦਾ ਤੇ ਵਿਕਣਾ ਹੀ ਆ, ਚਾਲੀ ਰੁਪਏ ਦਾ ਤੁਹਾਨੂੰ ਬਾਕਸ ਮਿਲ ਰਿਹਾ, ਬਾਰਾਂ ਪੀਸ ਆ। ਠੀਕ ਹੈ,
ਤੇ ਭਾਜੀ ਜੇ ਕਿਸੇ ਮਤਲਬ ਵੀਰ ਭੈਣ ਜਿਹੜੇ ਕੰਮ ਕਰਦੇ ਆ ਇਹਦਾ ਮਤਲਬ ਮਨਿਆਰੀ ਦਾ, ਤੁਹਾਡੇ ਕੋਲੋਂ ਇਹ ਹੋਲਸੇਲ ਰੇਟ ਤੇ ਖਰੀਦ ਸਕਦੇ ਆ?
ਹਾਂਜੀ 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 ਬਿਲਕੁਲ ਭਾਜੀ, ਹੋਲਸੇਲ ਹੀ ਰੇਟ ਦੱਸਿਆ ਆ। ਤੁਸੀਂ ਚਾਲੀ ਰੁਪਏ ਦਾ ਬਾਕਸ ਲੈਣਾ ਬਾਰਾਂ ਪੀਸ ਦਾ ਭਾਜੀ, ਤਿੰਨ ਰੁਪਏ ਦਾ ਪੀਸ ਪੈ ਗਿਆ, ਦਸ ਰੁਪਏ ਦਾ ਵੇਚੀ ਜਾਓ ਭਾਈ, ਦਸ ਰੁਪਏ ਤੋਂ ਘੱਟ ਤਾਂ ਨਹੀਂ ਵਿਕਦਾ।
ਅੱਛਾ ਜੀ। ਅੱਛਾ ਜੀ।
ਡਿਜ਼ਾਈਨ ਤੁਹਾਨੂੰ ਆ ਸਾਰੇ ਲੱਗੇ ਆ, ਡਿਜ਼ਾਈਨ ਮਿਲ ਜੂਗੇ। ਬੱਚਿਆਂ ਵਾਲੀ ਚਾਹੀਦੀ ਬੱਚਿਆਂ ਵਾਲੀ ਮਿਲ ਜੂਗੀ। ਇਦਾਂ ਇਦਾਂ ਤੁਹਾਨੂੰ ਦਿਖਾ ਦਿੰਦਾ। ਜੇ ਕਿਸੇ ਨੂੰ ਆ ਭਾਬੀ ਵਾਲੀ ਰੱਖੜੀ ਚਾਹੀਦੀ ਆ, ਆ ਭਾਬੀ ਦੇ ਭਰਾ ਵਾਲੀ ਰੱਖੜੀ ਆ, ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ।
ਕਲਰ ਇਹ 'ਚ ਸਾਰੇ ਮਿਲ ਜੂਗੇ।
ਹਾਂਜੀ।
ਠੀਕ ਹੈ ਜੀ, ਮਾਰਕੀਟ ਵਿੱਚ ਇਹ ਦੋ ਸੌ ਢਾਈ ਸੌ ਦਾ ਸੇਲ ਹੁੰਦਾ, ਸਾਡੇ ਕੋਲ ਮਿਲੂਗਾ ਸਿਰਫ ਇੱਕ ਸੌ ਵੀਹ ਰੁਪਏ ਦਾ।
ਅੱਛਾ ਜੀ।
ਚਾਹੇ ਕੋਈ ਦੁਕਾਨਦਾਰ ਨੂੰ ਅਸੀਂ ਹੋਰ ਸਸਤਾ ਕਰ ਦਵਾਂ, ਦੁਕਾਨਦਾਰ ਦਾ ਰੇਟ ਅਲੱਗ ਆ, ਅਸੀਂ ਦੱਸਣਾ ਨਹੀਂ ਹੈਗਾ ਕਿਉਂਕਿ ਥੋੜ੍ਹਾ ਜਿਹਾ ਹੋ ਜਾਂਦਾ ਜੀ, ਇਸ਼ੂ ਹੋ ਜਾਂਦਾ ਰੱਖੜੀ ਦੇ ਵਿੱਚ।
ਹਾਂਜੀ।
ਦੁਕਾਨਦਾਰ ਦਾ ਰੇਟ ਅਲੱਗ ਆ, ਕਿਸੇ ਨੇ ਸਿੰਗਲ ਪੀਸ ਲੈਣਾ ਇੱਕ ਸੌ ਵੀਹ ਰੁਪਏ ਦਾ।
ਅੱਛਾ ਜੀ।
ਠੀਕ ਆ, ਉਸ ਤੋਂ ਬਾਅਦ ਹੋਰ ਵੀ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਆ। ਇਦਾਂ ਇਦਾਂ ਤੁਹਾਨੂੰ ਡਿਜ਼ਾਈਨ ਮਿਲ ਜੂਗੇ। ਆਹ ਦੇਖ ਲਓ।
ਆਹ ਤਾਂ ਬਹੁਤ ਪਿਆਰੇ ਡਿਜ਼ਾਈਨ ਹੈ ਜੀ।
ਠੀਕ ਹੈ ਜੀ, ਕਾਫੀ ਵੈਰਾਈਟੀ ਆ ਆ ਲੱਗੀ ਹੈ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਰੇਟ ਤੁਹਾਨੂੰ ਉਦਾਂ ਦੇ ਦੇ ਦੇਵਾਂਗੇ। ਨਹੀਂ ਪਸੰਦ ਆਊਗੇ ਤੁਸੀਂ ਪਹਿਲਾਂ ਮਾਰਕੀਟ ਘੁੰਮੋ, ਫੇਰ ਭਾਵੇਂ ਸਾਡੇ ਕੋਲ ਆਓ ਜੀ।
ਮੇਨ ਤਾਂ ਜੀ ਹੁਣ ਮੁੱਕ ਦੀ ਗੱਲ ਇਹ ਆ ਕਿ ਹੁਣ ਤੁਹਾਡੀ ਦੁਕਾਨ ਤੇ ਹੈਗੀ ਜੀ ਵੈਰਾਈਟੀ ਬਹੁਤ ਜ਼ਿਆਦਾ, ਤੇ ਅਸੀਂ ਅਗਰ ਵੀਡੀਓ ਬਣਾਉਣ ਲੱਗ ਪਏ ਤਾਂ ਲੱਗੇ ਰਹੋ, ਨਹੀਂ ਬਣਨੀ ਸਾਡੇ ਕੋਲ।
ਹਾਂਜੀ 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 ਭਾਜੀ ਭਾਈ ਭਾਵੇਂ ਤੁਸੀਂ ਸਾਰਾ ਦਿਨ ਲੱਗੇ ਰਹੋ, ਕੱਲੀ ਕੱਲੀ ਚੀਜ਼ ਦਿਖਾਈਏ ਨਹੀਂ ਬਣਨੀ। ਹਾਂਜੀ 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 ਹਾਂਜੀ
ਕਹਿ ਲਓ ਕਿ ਸਾਡੇ ਤਾਂ ਹੱਥ ਬਾਈ ਖੜੇ ਆ, ਕਿਉਂਕਿ ਇਹਦੇ ਲਈ ਇੱਕੋ ਇੱਕ ਰਿਕੁਐਸਟ ਹੈ ਜੀ ਸਾਰਿਆਂ ਨੂੰ ਕਿ ਜਿੰਨੇ ਵੀ ਵੀਰ ਭੈਣ ਵੀਡੀਓ ਦੇਖ ਰਹੇ ਆ ਤੇ ਉਹ ਵਿਜ਼ਿਟ ਕਰੋ।
ਹਾਂਜੀ ਹਾਂਜੀ ਇੱਕ ਇੱਕ ਵਾਰੀ ਹਾਂਜੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆ ਦੇਖ ਲਓ, ਇੱਕ ਇਦਾਂ ਦਾ ਚੂੜਾ ਮਾਰਕੀਟ ਵਿੱਚ ਤੁਸੀਂ ਸੌ ਰੁਪਏ ਦਾ ਖਰੀਦਦੇ ਆ, ਸਾਡੇ ਕੋਲੋਂ ਪੈਣਾ ਸਿਰਫ ਚਾਲੀ ਰੁਪਏ ਦਾ। ਠੀਕ ਹੈ, ਸਿੰਗਲ ਪੀਸ ਲੈਣਾ ਕਿਸੇ ਨੇ ਸੱਤਰ ਰੁਪਏ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਸ਼ਾਰਟ ਚੂੜਾ ਮਿਲ ਜੂਗਾ, ਫੁੱਲ ਚੂੜਾ ਮਿਲ ਜੂਗਾ, ਯਾਨੀ ਕਾਸਮੈਟਿਕ ਦੀ ਐਵਰੀਥਿੰਗ ਆਈਟਮ ਮਿਲ ਜੂਗੀ। ਉਸ ਤੋਂ ਬਾਅਦ ਜਿੱਦਾਂ ਕੋਈ ਗਿਫਟ ਪਰਪਸ ਲਈ ਆਈਟਮ, ਰੱਖੜੀ ਦਾ ਤਿਉਹਾਰ ਆ ਰਿਹਾ ਜੀ, ਕਿਸੇ ਨੇ ਆਪਣੀ ਭੈਣ ਨੂੰ ਜਾਂ ਭਰਾ ਨੂੰ ਗਿਫਟ ਦੇਣਾ, ਇਦਾਂ ਦਾ ਗਿਫਟ ਪੈਕ ਵੀ ਤੁਹਾਨੂੰ ਮਿਲ ਜੂਗਾ ਪਰਫਿਊਮ ਦੇ ਵਿੱਚ। ਐਮ ਆਰ ਪੀ ਪਹਿਲਾਂ ਚੈੱਕ ਕਰੋ ਭਾਜੀ ਇਹਦੀ। ਐਮ ਆਰ ਪੀ ਹੈਗੀ ਆ ਇਹਦੀ ਛੇ ਸੌ ਉਣੰਜਾ, ਸਾਢੇ ਛੇ ਸੌ ਰੁਪਏ ਐਮ ਆਰ ਪੀ ਹੈ ਜੀ। ਠੀਕ ਆ, ਮਾਰਕੀਟ 'ਚ ਕਾਫੀ ਮਹਿੰਗਾ ਵਿਕਦਾ ਆ ਕਿਉਂਕਿ ਵੈਲਾਵੀਟਾ ਦਾ ਪਰਫਿਊਮ ਆ। ਸਾਡੇ ਕੋਲੋਂ ਜੇ ਕਿਸੇ ਨੇ ਦੁਕਾਨਦਾਰ ਨੇ ਲੈਣਾ, ਉਹਨੂੰ ਮਿਲੂਗਾ ਆਪਣੇ ਤਿੰਨ ਸੌ ਪੈਂਹਠ ਰੁਪਏ ਦਾ। ਸਿੰਗਲ ਕਿਸੇ ਨੇ ਯਾਨੀ ਕਿ ਇਕੱਲਾ ਬਾਕਸ ਲੈਣਾ ਹੈ ਰਿਟੇਲ 'ਚ, ਮਿਲੂਗਾ ਚਾਰ ਸੌ ਰੁਪਏ ਦਾ। ਦੋ ਫਲੇਵਰ ਤੁਹਾਨੂੰ ਮਿਲ ਜਾਣਗੇ। ਉਸ ਤੋਂ ਬਾਅਦ ਏ ਐਮ ਪੀ ਐਮ ਆ ਜਾਂਦਾ, ਇੱਕ ਇਹਨਾਂ ਦੀ ਸੀਰੀਜ਼ ਚੱਲਦੀ ਆ, ਠੀਕ ਆ, ਸੈਟ ਵੈਟ ਦੀ। ਐਮ ਆਰ ਪੀ ਚੈੱਕ ਕਰੋ ਇੱਕ ਵਾਰੀ। ਐਮ ਆਰ ਪੀ ਹੈਗੀ ਇਹਦੀ ਨੌ ਸੌ ਰੁਪਈਆ, ਠੀਕ ਹੈ ਜੀ।
ਨੌ ਸੌ ਰੁਪਈਆ। ਹਾਂਜੀ।
ਤੁਹਾਨੂੰ ਦੁਕਾਨਦਾਰ ਕਿੰਨਾ ਲੈਸ ਕਰ ਦੂ? ਛੇ ਸੌ ਕਰ ਲਊ, ਪੰਜ ਸੌ ਦਾ ਦੇ ਦੂ। ਅਸੀਂ ਤੁਹਾਨੂੰ ਦੇ ਦੇਣਾ ਸਿਰਫ ਚਾਰ ਸੌ ਅੱਸੀ ਰੁਪਏ ਦਾ ਚਾਰ ਹੀ ਪੀਸ, ਠੀਕ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਡੈਨਵਰ ਆ ਜਾਂਦੀ ਹੈ ਜੀ।
ਹਾਂਜੀ।
ਡੈਨਵਰ ਬ੍ਰਾਂਡ ਨੂੰ ਵੀ ਸਾਰੇ ਜਾਣਦੇ ਆ, ਠੀਕ ਹੈ ਜੀ। ਆਹ ਚਾਰੇ ਫਲੇਵਰ ਤੁਹਾਨੂੰ ਮਿਕਸ ਮਿਲੂਗੇ। ਐਮ ਆਰ ਪੀ ਇਹਦੀ ਵੀ ਚੈੱਕ ਕਰੋ ਇੱਕ ਵਾਰੀ, ਸੱਤ ਸੌ ਰੁਪਏ ਐਮ ਆਰ ਪੀ, ਠੀਕ ਹੈ ਜੀ।
ਸੱਤ ਸੌ ਰੁਪਈਆ, ਹਾਂਜੀ।
ਕਿੰਨਾ ਕੁ ਲੈਸ ਕਰ ਲੂਗੇ? ਅਸੀਂ ਦਵਾਂਗੇ ਸਿਰਫ ਸਾਢੇ ਚਾਰ ਸੌ ਰੁਪਏ ਦਾ। ਉਹ ਤੋਂ ਬਾਅਦ ਸੈਟ ਵੈਟ ਦਾ ਆ ਆ ਜਾਂਦਾ ਪਰਫਿਊਮ।
ਅੱਛਾ ਜੀ।
ਇੱਕ ਵਾਰੀ ਐਮ ਆਰ ਪੀ ਚੈੱਕ ਕਰੋ, ਗਿਆਰਾਂ ਸੌ ਰੁਪਏ ਐਮ ਆਰ ਪੀ। ਅਸੀਂ ਕੀ ਲੈਣਾ ਸਿਰਫ ਤੁਹਾਡੇ ਤੋਂ ਸਾਢੇ ਛੇ ਸੌ ਰੁਪਈਆ। ਸਾਢੇ ਛੇ ਸੌ ਰੁਪਈਏ 'ਚ ਇਹ ਨਹੀਂ ਕਿ ਤੁਹਾਨੂੰ ਪਹਿਲਾਂ ਲੈਸ ਕਰ ਦਿੱਤਾ, ਪਹਿਲਾਂ ਪੀਸ ਚੈੱਕ ਕਰੋ। ਸਾਢੇ ਛੇ ਸੌ ਰੁਪਏ ਵਿੱਚ ਤੁਹਾਨੂੰ ਇੱਕ ਪਰਫਿਊਮ ਇਹ ਮਿਲ ਜਾਊਗੀ, ਇੱਕ ਇਹਦੇ ਨਾਲ ਦੀ ਫ੍ਰੀ ਨਾਲ ਹੋਰ ਦੇ ਦੇਣੀ ਹੈ।
ਅੱਛਾ ਜੀ।
ਤੁਹਾਨੂੰ ਕਿੰਨੇ ਦੀ ਪੈ ਗਈ? ਸਿਰਫ ਤਿੰਨ ਸੌ ਰੁਪਏ ਦੀ। ਛੇ ਸੌ ਦੀਆਂ ਦੋ ਪੈ ਗਈਆਂ ਭਾਜੀ। ਐਮ ਆਰ ਪੀ ਇੱਕ ਦੀ ਗਿਆਰਾਂ ਸੌ ਰੁਪਈਆ ਆ, ਠੀਕ ਆ।
ਠੀਕ ਆ ਜੀ।
ਹੇਅਰ ਕਲਰ ਆ, ਆ hair colour black gel hair colour ਆ, ਕੈਮੀਕਲ ਫ੍ਰੀ ਆ। ਅੱਜ ਕੱਲ ਕਾਫੀ ਚੱਲਣ ਡਿਆ ਮਾਰਕੀਟ ਵਿੱਚ। ਕਿਸੇ ਮੇਰੇ ਦੁਕਾਨਦਾਰ ਨੇ ਲੈਣਾ, ਭਰਾ ਨੇ, ਉਹਨੂੰ ਮਿਲੂਗਾ ਦੋ ਸੌ ਪੈਂਹਠ ਰੁਪਏ ਦਾ। ਕਿਸੇ ਨੇ ਸਿੰਗਲ ਪੀਸ ਲੈਣਾ ਹੈ ਤਾਂ ਮਿਲੂਗਾ ਦੋ ਸੌ ਅੱਸੀ ਰੁਪਏ ਦਾ, ਠੀਕ ਹੈ ਜੀ। ਇਹਦੀ ਆਈ ਸ਼ੈਡੋ ਵਗੈਰਾ ਸਾਡੇ ਕੋਲ ਮਿਲ ਜੂਗੀ, ਬੁੱਕ ਵਾਲੀ ਆਈ ਸ਼ੈਡੋ ਮਿਲ ਜੂਗੀ। ਲੈਕਮੇ ਦੇ ਇਦਾਂ ਦੇ ਫੇਸ ਪਾਊਡਰ ਡਬਲ ਵਾਲਾ ਤੁਹਾਨੂੰ ਮਿਲੂਗਾ ਇੱਕ ਸੌ ਅੱਸੀ ਰੁਪਏ ਦਾ, ਸਿੰਗਲ ਵਾਲਾ ਮਿਲੂਗਾ ਤੁਹਾਨੂੰ ਲੈਕਮੇ ਦਾ ਸੌ ਰੁਪਏ, ਇਹ ਸੌ ਰੁਪਏ ਦਾ ਹੋਲਸੇਲ ਚ, ਯਾਨੀ ਕਿ ਸੌ ਰੁਪਏ ਦਾ ਹੋਲਸੇਲ ਚ, ਡੇਢ ਸੌ ਦਾ ਰਿਟੇਲ ਚ, ਠੀਕ ਹੈ ਜੀ। ਨਿਵੀਆ ਦਾ ਰੋਲ ਔਨ ਆ, ਨਿਵੀਆ ਇੱਕ ਐਸਾ ਬ੍ਰਾਂਡ ਹੈ ਜੀ ਜਿੱਥੇ ਤੁਹਾਨੂੰ ਕੋਈ ਦੁਕਾਨਦਾਰ ਕੀ ਕਰੂਗਾ, ਵੀਹ ਰੁਪਏ ਲੈਸ ਕਰ ਦੂਗਾ, ਤੀਹ ਰੁਪਏ ਲੈਸ ਕਰ ਦੂਗਾ। ਐਮ ਆਰ ਪੀ ਚੈੱਕ ਕਰੋ, ਦੋ ਸੌ ਉਣੰਜਾ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਇੱਕ ਸੌ ਅੱਸੀ ਰੁਪਏ ਦਾ। ਕਿਸੇ ਦੁਕਾਨਦਾਰ ਨੇ ਲੈਣਾ ਤਾਂ ਮੈਂ ਇੱਕ ਸੌ ਪੈਂਹਠ ਰੁਪਏ ਦਾ ਲਗਾ ਦੂੰਗਾ, ਠੀਕ ਹੈ ਜੀ। ਆ ਕਾਫੀ ਵੈਰਾਈਟੀ ਲੱਗੀ ਆ, ਨਾਇਕਾ ਦੇ ਪ੍ਰੋਡਕਟ ਵੀ ਲੱਗੇ ਆ।
ਠੀਕ ਆ ਜੀ। ਤੇ ਇਹ ਭਾਜੀ ਜਿਹੜੇ ਤੁਹਾਡੇ ਸੀਗੇ ਆਪਣੇ ਆਈ ਆਈ ਸ਼ੈਡੋ।
ਆਈ ਸ਼ੈਡੋ ਭਾਜੀ, ਆਈ ਸ਼ੈਡੋ ਭਾਜੀ ਦਿਖਾ ਦੇਣਾ ਆ, ਤੁਸੀਂ ਦੇਖ ਲਓ ਭਾਜੀ,
ਠੀਕ ਆ ਜੀ। ਭਾਜੀ, ਇੱਕ ਵਾਰੀ ਆਹ ਦੇਖ ਲਿਓ। ਆ ਦੇਖੋ ਕਿੰਨੇ ਪਿਆਰੇ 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 ਕਲਰ ਆ, ਤੁਸੀਂ ਦੇਖ ਸਕਦੇ ਆ।
ਇਦਾਂ ਦੀ ਆਈ ਸ਼ੈਡੋ ਆ। ਇਹਨੂੰ ਭਾਜੀ ਤਿੰਨ ਪੇਜ ਵਾਲੀ ਆਈ ਸ਼ੈਡੋ ਬੋਲਦੇ ਆ।
ਹਾਂਜੀ।
ਇਹ ਭਾਜੀ ਦੁਕਾਨਦਾਰ ਨੂੰ ਮਿਲਣੀ ਸਾਢੇ ਤਿੰਨ ਸੌ ਰੁਪਏ ਦੀ, ਕਿਸੇ ਨੇ ਸਿੰਗਲ ਪੀਸ ਲੈਣਾ ਤਿੰਨ ਸੌ ਸੱਤਰ ਰੁਪਏ ਦੀ ਭਾਜੀ।
ਠੀਕ ਆ ਜੀ।
ਆ ਚਾਰ ਪੇਜ ਵਾਲੀ ਆ ਜਾਊਗੀ, ਇਹ ਚ ਆਈ ਸ਼ੈਡੋ ਆ ਜਾਊਗੇ, ਬਲਸ਼ਰ ਆ ਜਾਊਗਾ, ਹਾਈਲਾਈਟਰ ਆ ਜਾਊਗੇ ਭਾਜੀ, ਤੇ ਕੰਟੋਰ ਤੇ ਫੇਸ ਪਾਊਡਰ, ਠੀਕ ਹੈ ਭਾਜੀ।
ਹਾਂਜੀ। ਹਾਂਜੀ।
ਇਹ ਤੁਹਾਨੂੰ ਪੈਣੀ ਹੈਗੀ ਸਾਢੇ ਚਾਰ ਸੌ ਰੁਪਏ ਦੀ। ਉਸ ਤੋਂ ਬਾਅਦ ਫਾਈਵ ਇਨ ਵਨ ਆ ਜਾਂਦੀ ਆ।
ਹੂੰ।
ਨਾਇਕਾ ਦੇ ਪ੍ਰੋਡਕਟ ਮਿਲ ਜੂਗੇ। ਇੱਕ ਆ ਕੋਰੀਅਨ ਆਈ ਆ, ਕੋਰੀਅਨ ਫੇਸ਼ੀਅਲ ਕਿੱਟ ਆ ਡਾਕਟਰ ਰਸ਼ਲ ਦੀ, ਠੀਕ ਆ। ਇੱਕ ਦੀ ਐਮ ਆਰ ਪੀ ਨੜਿਨਵੇਂ ਰੁਪਏ ਆ, ਇੱਕ ਪੀਸ ਦੀ ਐਮ ਆਰ ਪੀ ਨੜਿਨਵੇਂ, ਮਤਲਬ ਚਾਰ ਸੌ ਰੁਪਏ ਦਾ ਪੈਕ ਹੋ ਗਿਆ। ਅਸੀਂ ਤੁਹਾਨੂੰ ਕਿੰਨੇ ਦੇਣਾ? ਸਿਰਫ ਇੱਕ ਸੌ ਅੱਸੀ ਰੁਪਏ ਦਾ। ਉਸ ਤੋਂ ਬਾਅਦ ਕੋਰੀਅਨ ਇੱਕ ਹੋਰ ਆਈ ਆ, ਆ ਦੇਖ ਲਓ, ਕੋਰੀਅਨ ਆ ਮੂਨ ਸਟਾਰ ਦੀ। ਐਮ ਆਰ ਪੀ ਚੈੱਕ ਕਰੋ, ਐਮ ਆਰ ਪੀ ਹੈਗੀ ਇਹਦੀ ਢਾਈ ਸੌ ਰੁਪਈਆ, ਕਿੰਨੇ ਦੀ ਪੈਣੀ? ਡੇਢ ਸੌ ਰੁਪਏ ਦੀ। ਸੋ ਵੈਰਾਈਟੀ ਬਹੁਤ ਆ, ਵੀਡੀਓ ਲੰਬੀ ਹੋ ਜਾਣੀ, ਇੱਕ ਵਾਰੀ ਵਿਜ਼ਿਟ ਕਰੋ। ਰੇਟ ਦੀ ਤੁਸੀਂ ਟੈਨਸ਼ਨ ਨਾ ਲਓ ਤੇ ਇਹ ਵੀ ਨਾ ਟੈਨਸ਼ਨ ਲਓ ਕਿ ਕੋਈ ਫਰਾਡ ਵੀਡੀਓ, ਕੋਈ ਪੇਡ ਪ੍ਰਮੋਸ਼ਨ ਨਹੀਂ। ਭਾਜੀ ਉਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰੋ, ਬਿਲਕੁਲ ਜੈਨੂਅਲ ਵੀਡੀਓ ਬਣਾਈ ਆ, ਕੋਈ ਇਦਾਂ ਦਾ ਨਹੀਂ ਹੈਗਾ ਕਿ ਅਸੀਂ ਪੈਸੇ ਦਿੱਤੇ ਆ ਜਾਂ ਕੁਛ ਆ।
ਦੇਖੋ ਜੀ, ਮੇਨ ਤਾਂ ਗੱਲ ਹੈ, ਪਹਿਲਾਂ ਤਾਂ ਤੁਹਾਡਾ thank you, ਤੁਸੀਂ ਦੇਖੋ ਕਿੰਨਾ ਸਮਾਂ ਦਿੱਤਾ।
ਹਾਂਜੀ ਹਾਂਜੀ,
ਮੁੱਕਦੀ ਗੱਲ ਇਹ ਹੈ ਜੀ ਭਾਈ, ਅਸੀਂ ਤੁਹਾਡੇ ਤੱਕ ਸੱਚ ਦੀ ਗੱਲ ਕਰਨੀ ਤੇ ਚੰਗੀਆਂ ਚੀਜ਼ਾਂ ਹੀ ਤੁਹਾਡੇ ਤੱਕ ਲੈ ਕੇ ਆਉਣੀਆਂ ਆ, ਕਿਉਂਕਿ ਜੇ ਅਸੀਂ ਗੱਲ ਕੀਤੀ ਇਹਨਾਂ ਦੇ ਪ੍ਰੋਡਕਟਾਂ ਦੀ ਤੇ ਪ੍ਰੋਡਕਟਾਂ ਵਿੱਚ ਗੱਲ ਅੱਜ ਕੱਲ ਲੋਕਾਂ 'ਚ ਧੋਖਾ ਕੀ ਹੋ ਰਿਹਾ ਜੀ, ਕੈਮੀਕਲ ਵਾਲੇ ਪ੍ਰੋਡਕਟ ਵੇਚੇ ਜਾ ਰਹੇ ਆ ਤੇ ਅਸੀਂ ਉਹ ਕੰਮ ਬਿਲਕੁਲ ਨਹੀਂ ਕਰਨਾ।
ਬਿਲਕੁਲ ਬਿਲਕੁਲ ਭਾਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਨਹੀਂ ਨਹੀਂ ਭਾਜੀ,
ਤੇ ਅਸੀਂ ਉਹੀ ਚੀਜ਼ ਹੈ ਤੁਹਾਡੇ ਫਾਇਦੇ ਵਾਸਤੇ, ਕਿਉਂਕਿ ਤੁਹਾਡੀ ਸਕਿਨ ਤੇ ਕੋਈ ਪ੍ਰੋਬਲਮ ਨਾ ਕਰੇ ਕੋਈ ਚੀਜ਼।
ਬਿਲਕੁਲ ਬਿਲਕੁਲ ਭਾਜੀ।
ਸੋ ਐਦਾਂ ਦੀਆਂ ਵੀਡੀਓ ਲੈ ਕੇ ਦੁਬਾਰਾ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗਾ ਜੀ। ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਔਰ ਹੁਸ਼ਿਆਰਪੁਰ ਤੋਂ ਜੀ। ਸਤਿ ਸ੍ਰੀ ਅਕਾਲ ਜੀ।
ਸੋ ਮੈਂ ਜਾਂਦਾ ਜਾਂਦਾ ਇੱਕ ਤੁਹਾਨੂੰ ਹੋਰ ਪਿਆ ਨਾ ਕਿ ਭਾਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ।
ਹਾਂਜੀ ਹਾਂਜੀ
ਸੋ ਇਹਨਾਂ ਨੇ ਆਪਣਾ ਕੀਮਤੀ ਸਮਾਂ, ਮੇਰੇ ਹਿਸਾਬ ਨਾਲ ਇਹਨਾਂ ਨੂੰ ਢਾਈ ਤਿੰਨ ਘੰਟੇ ਹੋ ਗਏ ਇੱਥੇ ਆਇਆਂ ਨੂੰ, ਠੀਕ ਆ ਜੀ।
ਹਾਂਜੀ,
ਹੁਣ ਜਾ ਕੇ ਵੀਡੀਓ ਬਣਾਉਣ ਲੱਗੇ, ਨਹੀਂ ਤਾਂ ਕਿਸੇ ਕੋਲ ਟਾਈਮ ਨਹੀਂ ਹੁੰਦਾ, ਅਗਲਾ ਦਸ ਪੰਦਰਾਂ ਮਿੰਟ ਦੇਖਦਾ ਉੱਠ ਕੇ ਗਾਂਹ ਹੋ ਜਾਂਦਾ ਜੀ ਕਿ ਹੋਰ ਦੇਖੀਏ।
ਗਾਹ ਹੋ ਜਾਂਦਾ ਜੀ।
ਕਿ ਕਾਰਨ ਕੀ ਆ ਕਿ ਬਿਲਕੁਲ ਜੈਨੂਅਨ ਵੀਡੀਓ ਬਣਾਉਣੀ ਆ ਤੇ ਜੋ ਸੱਚਾਈ ਆ ਉਹ ਦਿਖਾਉਣੀ ਆ।
ਹਾਂਜੀ,
ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਦਿਓ ਕਰਿਓ, ਸਾਡੇ ਨਿਊ ਪ੍ਰੋਡਕਟ ਦੇਖਣ ਲਈ ਸਾਡਾ ਇੰਸਟਾਗ੍ਰਾਮ ਨੂੰ ਫੋਲੋ ਕਰਿਓ।
ਦੱਸ ਦਿਓ ਜੀ ਕਿਹੜਾ ਪੇਜ?
ਸਾਡਾ ਇੰਸਟਾਗ੍ਰਾਮ ਫੋਲੋ ਹੈਗਾ, ਸਾਡੀ ਸ਼ਾਪ ਦਾ ਨਾਮ ਆ ਸੁਪਰ ਵੂਮਨ ਕਲੈਕਸ਼ਨ ਹੈ ਜੀ। ਮੋਬਾਈਲ ਨੰਬਰ ਹੈਗਾ ਮੇਰਾ ਅੱਠ ਇੱਕ ਚਾਰ ਛੇ ਨੌਂ ਪੰਜ ਛੇ ਚਾਰ ਪੰਜ ਛੇ, ਠੀਕ ਆ ਭਾਜੀ।
ਅੱਡਾ ਬਾਗਪੁਰ।
ਅੱਡਾ ਬਾਗਪੁਰ। ਨਹੀਂ ਪਤਾ ਲੱਗਦਾ ਕੁਝ ਨਹੀਂ ਕਰਨਾ ਭਾਜੀ, ਸਿਰਫ ਗੂਗਲ ਮੈਪ ਖੋਲੋ, ਲੋਕੇਸ਼ਨ ਭਰੋ, ਦੁਕਾਨ ਦੇ ਮੂਹਰੇ ਆ ਕੇ ਲੋਕੇਸ਼ਨ ਮਿਲੂਗੀ। ਨਹੀਂ ਆ ਜੀ, ਜਦੋਂ ਮਰਜ਼ੀ ਕਾਲ ਕਰ ਲਓ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਸ਼ਾਪ ਖੁੱਲੀ ਆ ਭਾਜੀ।
Thank you ਜੀ ਬਹੁਤ ਬਹੁਤ ਭਾਜੀ।
ਠੀਕ ਆ ਭਾਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਭਾਈ ਦੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਭਾਜੀ, ਬਹੁਤ ਮਿਹਨਤ ਕਰਦੇ ਆ ਭਾਜੀ।
ਚੰਗਾ ਜੀ, Thank you ਜੀ।